ਕਿ ਪਰਚੇ ਜਿਹੜੇ ਪੈ ਰਹੇ ਆ ਜਾਂ ਚੰਡੀਗੜ੍ਹ ਦੀ ਪੁਲਿਸ ਨੇ ਜੇ ਕਹਿੰਦੇ ਆ ਕਿ ਬਿਨਾਂ ਪੜਤਾਲ ਪਰਚਾ ਦਰਜ ਕੀਤਾ, ਤੇ ਫਿਰ ਜਿਹੜੇ ਪੰਜਾਬ ਦੇ ਪੱਤਰਕਾਰਾਂ ਤੇ ਪਰਚੇ ਦਰਜ ਹੋਏ ਆ, ਪੰਜਾਬ ਦੇ ਸੋਸ਼ਲ ਐਕਟਿਵਿਸਟ ਤੇ ਪਰਚੇ ਦਰਜ ਹੋਏ ਆ, ਉਦੋਂ ਤੁਸੀਂ ਕਿਹੜੀ ਪੜਤਾਲ ਪਹਿਲਾਂ ਕਰਾ ਲਈ ਸੀ?
ਕੱਲ੍ਹ Chandigarh police Aam Aadmi party ਦੇ ਦਫ਼ਤਰਾਂ ਤੇ ਛਾਪੇਮਾਰੀ ਕਰਦੀ ਏ ਤੇ ਹਰਪਾਲ ਸਿੰਘ ਚੀਮਾ ਨੂੰ ਇਹ ਗੱਲ ਪਸੰਦ ਨਹੀਂ ਆਈ।
ਪਰਚਾ ਬਾਅਦ ਚ ਦਰਜ ਹੁੰਦਾ ਸੀ, ਚੱਕਣ ਤੁਸੀਂ ਪਹਿਲਾਂ ਚਲੇ ਜਾਂਦੇ ਹੋ। ਪੁਰਾਣੀ ਤੇ ਨਵੀਂ ਵੀਡੀਓ ਜੋੜ ਕੇ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਟ੍ਰੈਂਡ ਚੱਲ ਗਿਆ, ਰਿਵਾਜ ਹੋ ਗਿਆ, I T cell ਹੋਰ ਕੁਝ ਨਹੀਂ ਕਰਦੇ। ਮੰਤਰੀ Aman Arora ਨੇ ਕਿਹਾ ਇੱਕ ਪਰਚਾ ਛੱਡੋ, ਛੱਤੀ ਪਾ ਦਿਓ, ਸਾਡੀ ਆਵਾਜ਼ ਨਹੀਂ ਤੁਸੀਂ ਦੱਬ ਸਕਦੇ, ਅਸੀਂ ਜਿਹੜੀ ਗੱਲ ਕਰਨੀ ਹੈ ਉਹ ਕਰ ਹੀ ਦੇਣੀ ਹੈ। ਉਹਨਾਂ ਨੇ ਤੇ ਇੱਥੋਂ ਤੱਕ ਵੀ ਕਿਹਾ ਮੰਤਰੀ Aman Arora ਨੇ ਕਿ ਭਾਜਪਾ ਤੇ ਬਾਜਵਾ ਸ਼ਬਦ ਵਿੱਚ ਬਹੁਤਾ ਫਰਕ ਨਹੀਂ ਹੈ, ਇੱਕੋ ਜਿਹੇ ਸ਼ਬਦ ਨੇ, ਇੱਕ ਉਤਲੀ ਛੱਤ ਦੇ ਉੱਤੇ ਕੋਈ ਹੋਰ ਝੰਡਾ, ਥੱਲੇ ਵਾਲੀ ਉਹਨਾਂ ਨੇ ਫਤਿਹ ਜੰਗ ਬਾਜਵਾ ਦੇ ਉੱਤੇ ਵੀ ਵਾਰ ਕੀਤਾ। ਹੁਣ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਬਿਆਨ ਦੇਣ ਜਿਹੜੇ ਆਏ ਨੇ, ਉਹਨਾਂ ਨੇ ਕਿਹਾ ਕਿ ਜਦੋਂ ਇਹਨਾਂ ਨੂੰ ਕੁਝ ਹੋਰ ਨਹੀਂ ਲੱਭਿਆ, ਬਿਕਰਮ ਸਿੰਘ ਮਜੀਠੀਆ ਵਾਲੇ ਬਿਆਨ ਦੇ ਵਿੱਚ ਕਸੂਤੇ ਜਦੋਂ ਫਸ ਗਏ, ਤੇ ਹੁਣ ਉਹਨਾਂ ਨੇ ਕੀ ਰਾਹ ਲੱਭ ਲਿਆ ਕਿ ਪਰਚਾ ਦਰਜ ਕਰਾ ਦਿਓ। ਔਰ ਪਰਚਾ ਵੀ ਕਿਸ ਦੇ ਕਹਿਣ ਦੇ ਉੱਤੇ? ਕਹਿੰਦੇ ਭਾਜਪਾ ਦੇ ਕਹਿਣ ਤੇ ਦਰਜ ਹੋਇਆ। ਕਹਿੰਦੇ ਚੰਡੀਗੜ੍ਹ ਪੁਲਿਸ ਨਿਰਪੱਖਤਾ ਨਾਲ ਇਸ ਕੇਸ 'ਚ ਕੰਮ ਨਹੀਂ ਕਰ ਰਹੀ, ਸ਼ਿਕਾਇਤ ਦਿੱਤੀ ਗਈ ਹੈ, ਪਰਚਾ ਦਰਜ ਹੋ ਗਿਆ, ਕੋਈ ਪੜਤਾਲ ਨਹੀਂ ਕੀਤੀ ਗਈ, ਕੋਈ ਕੁਝ ਨਹੀਂ ਕੀਤਾ ਗਿਆ। ਰਜਿੰਦਰ ਸਿੰਘ ਤੱਗੜ ਦੀ ਗੱਲ ਕਰੀਏ, ਪਰਚੇ ਹੋਏ, ਝੂਠੇ ਸੀ ਸੱਚੇ ਸੀ, ਉਹ ਸਾਰੀਆਂ ਚੀਜ਼ਾਂ ਅਦਾਲਤ ਨੇ ਹੁਣ ਨਿਤਾਰਾ ਕਰਨਾ ਕਿਉਂਕਿ ਉਹਨਾਂ ਨੂੰ ਜ਼ਮਾਨਤ ਵੀ ਮਿਲਦੀ ਹੈ। ਮਾਲਵਿੰਦਰ ਸਿੰਘ ਮਾਲੀ ਸੋਸ਼ਲ ਐਕਟਿਵਿਸਟ ਜਿਹੜੇ ਹਰ ਪਾਰਟੀ ਨੂੰ ਉਹ ਬੇਬਾਕੀ ਨਾਲ ਆਪਣੀ ਗੱਲ ਰੱਖਦੇ, ਉਹਨਾਂ ਤੇ ਜਦੋਂ ਪਰਚਾ ਦਰਜ ਹੋਇਆ, ਪੁਲਿਸ ਆ ਜਿਹੜੀ ਪਹਿਲਾਂ ਪਹੁੰਚ ਜਾਂਦੀ ਹੈ ਮੁਹਾਲੀ ਦੀ, ਪਰਚਾ ਬਾਅਦ ਚ ਦਰਜ ਹੁੰਦਾ, ਉਹਦੀ ਟਾਈਮਿੰਗ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ, ਬਾਅਦ ਵਿੱਚ ਉਹਨਾਂ ਨੂੰ ਵੀ ਵੱਡੀ ਰਾਹਤ ਮਿਲੀ ਹੈ। ਮਨਿੰਦਰਜੀਤ ਸਿੱਧੂ ਦੇ ਉੱਤੇ ਜਿਹੜਾ ਪਰਚਾ ਦਰਜ ਹੋਇਆ ਇੱਕ ਐਮਐਲਏ ਦੇ ਕਹਿਣ ਦੇ ਉੱਤੇ, ਬਾਅਦ ਵਿੱਚ ਐਮਐਲਏ ਨੂੰ ਮਾਫੀਆਂ ਤੱਕ ਮੰਗਣੀਆਂ ਪਈਆਂ, ਪਰਚਾ ਪਹਿਲਾਂ ਦਰਜ ਹੋ ਜਾਂਦਾ ਹੈ। ਹੁਣ ਇਸ ਮਾਮਲੇ ਦੇ ਵਿੱਚ ਹਾਲੇ ਗ੍ਰਿਫਤਾਰੀ ਨਹੀਂ ਹੋਈ। ਸੋਸ਼ਲ ਮੀਡੀਆ ਹੈਂਡਲਰ ਆ ਜਿਹੜੀ ਸਾਨੂੰ ਜਾਣਕਾਰੀ ਮਿਲੀ ਸੀ ਕਿ ਚੰਡੀਗੜ੍ਹ ਪੁਲਿਸ ਪੁਣਛਾਣ ਕਰਦੀ ਫਿਰਦੀ ਹੈ ਕਿ ਕਿੱਥੋਂ ਵੀਡੀਓ ਪਈਆਂ ਨੇ, ਕਿੱਥੇ I T cell ਚੱਲਦਾ, ਚਾਹੇ ਮੁਹਾਲੀ ਜਾਂ ਚੰਡੀਗੜ੍ਹ, ਉਹਨਾਂ ਟਿਕਾਣਿਆਂ ਤੇ ਪੁਲਿਸ ਨੇ ਪੁੱਛਗਿੱਛ ਕਰਨੀ ਹੈ, ਸੁਭਾਵਿਕ ਜਿਹੀ ਗੱਲ ਹੈ। ਪਰ ਹਰਪਾਲ ਸਿੰਘ ਚੀਮਾ ਦਾ ਇਤਰਾਜ਼ ਸੀ ਕਿ ਪੜਤਾਲ ਪਹਿਲਾਂ ਹੋਈ ਨਹੀਂ ਤੇ ਪਰਚਾ ਪਹਿਲਾਂ ਹੋ ਗਿਆ। ਤਾਂ ਫਿਰ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ ਕਿ ਜੇ ਇੱਥੇ ਤੁਸੀਂ ਪੜਤਾਲ ਦੀ ਮੰਗ ਕਰਦੇ ਹੋ ਤਾਂ ਫਿਰ ਜਦੋਂ ਤੁਸੀਂ ਤੁਹਾਡੀ ਸਰਕਾਰ ਪੰਜਾਬ 'ਚ ਪਰਚੇ ਦਰਜ ਕਰਦੀ ਹੈ ਉਦੋਂ ਪੜਤਾਲ ਕਿੱਥੇ ਜਾਂਦੀ ਹੈ?
ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਮਨਦੀਪ ਸਿੰਘ। ਪੰਜਾਬ ਦੇ ਅਹਿਮ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਮੰਤਰੀ ਹਰਪਾਲ ਸਿੰਘ ਚੀਮਾ ਉਹ ਅੱਜ ਪ੍ਰੈਸ ਕਾਨਫਰੰਸ ਕਰਦੇ ਨੇ। ਕੱਲ੍ਹ Chandigarh police Aam Aadmi party ਦੇ ਦਫ਼ਤਰਾਂ ਤੇ ਛਾਪੇਮਾਰੀ ਕਰਦੀ ਏ ਤੇ ਹਰਪਾਲ ਸਿੰਘ ਚੀਮਾ ਨੂੰ ਇਹ ਗੱਲ ਪਸੰਦ ਨਹੀਂ ਆਈ ਤੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਹਿ ਦਿੱਤਾ ਕਿ ਬਦਲਾਖੋਰੀ ਦੀ ਰਾਜਨੀਤੀ ਬੀਜੇਪੀ ਕਰ ਰਹੀ ਏ। ਇਸ ਮੁੱਦੇ ਉੱਤੇ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਾਂਗੇ ਮੁੱਖ ਮੰਤਰੀ bhagwant mann ਨੇ narendra modi, ਪ੍ਰਧਾਨ ਮੰਤਰੀ narendra modi ਜਿਹੜੇ ਵਿਦੇਸ਼ੀ ਦੌਰਾ ਤੇ ਸਵਾਲ ਖੜ੍ਹੇ ਕੀਤੇ, ਨਾਲੇ ਉਹਨਾਂ ਨੇ ਅਮਿਤ ਸ਼ਾਹ ਨੂੰ ਤੜੀ ਭਰ ਕਹਿ ਦਿੱਤਾ ਜੋ ਬੀਜੇਪੀ ਨੂੰ ਇਹ ਗੱਲ ਨਾਗਵਾਰ ਗੁਜ਼ਰੀ ਏ, ਉਹਨਾਂ ਨੂੰ ਇਸ ਗੱਲ ਤੇ ਇੰਨਾ ਗੁੱਸਾ ਆਇਆ, ਉਹਨਾਂ ਨੇ ਬੀਜੇਪੀ ਦੀ ਜਿਹੜੀ ਤਮਾਮ ਲੀਡਰਸ਼ਿਪ ਹੈ ਉਹ ਮੁੱਖ ਮੰਤਰੀ bhagwant mann ਨੇ ਨਿਸ਼ਾਨੇ ਲਾਉਣੇ ਸ਼ੁਰੂ ਕਰ ਦਿੱਤੇ ਨੇ। ਦੋਨੋਂ ਮੁੱਦਿਆਂ ਤੇ ਗੱਲ ਕਰਨ ਵਾਸਤੇ ਜੁੜੇ ਨੇ ਸਾਥੀ ਪੱਤਰਕਾਰ ਸੰਦੀਪ ਲਾਧੂਕਾ। ਸੰਦੀਪ, ਜਿਹੜੇ ਕੱਲ੍ਹ Chandigarh ਪੁਲਿਸ ਨੇ ਛਾਪੇਮਾਰੀ ਕੀਤੀ ਹੈ ਵੱਖ-ਵੱਖ ਥਾਵਾਂ 'ਤੇ aam aadmi party ਦੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਸ਼ਿਕਾਇਤ ਕੀਤੀ ਸੀ ਉਸ ਮੁਤਲਕ, ਪਰ ਹਰਪਾਲ ਸਿੰਘ ਚੀਮਾ ਇਸ ਗੱਲ ਤੋਂ ਖੁਸ਼ ਨਹੀਂ ਹੈਗੇ, ਕਹਿ ਰਹੇ ਕਿ ਬਦਲੇ ਦੀ ਭਾਵਨਾ ਨਾਲ ਰਾਜਨੀਤੀ ਹੋ ਰਹੀ ਹੈ।
ਪ੍ਰਤਾਪ ਸਿੰਘ ਬਾਜਵਾ ਦੀ ਜਿਹੜੀ ਸ਼ਿਕਾਇਤ ਤੇ ਪਰਚਾ ਦਰਜ ਹੋਇਆ, ਐਫ ਆਈ ਆਰ ਦਰਜ ਹੋਈ ਹੈ, ਉਹ ਇਹ ਤਾਂ ਹੋ ਨਹੀਂ ਸਕਦਾ ਕਿ ਉਹ ਗਏ ਤੇ ਪਹਿਲਾਂ ਤੋਂ ਹੀ ਸਾਰਾ ਕੁਝ ਗਿਣਿਆ ਮਿੱਥਿਆ ਸੀ ਕਿ ਉਹ ਸ਼ਿਕਾਇਤ ਦੇਣਗੇ, ਉਦੋਂ ਬਾਅਦ ਪਰਚਾ ਹੋ ਜਾਣਾ ਤੇ ਨਾਲ ਦੇ ਨਾਲ ਹੀ ਪਰਚੇ 'ਚ ਜਿਹੜੇ ਨਾਮ ਨੇ ਦੋ ਮੰਤਰੀਆਂ ਦੇ ਦੱਸ ਦਿੱਤੇ ਜਾਣਗੇ। ਪਹਿਲਾਂ ਵੀਡੀਓ ਪੈਂਦੀ ਹੈ ਪ੍ਰਤਾਪ ਸਿੰਘ ਬਾਜਵਾ ਦੀ ਪੱਚੀ ਜੂਨ ਨੂੰ। ਉਸ ਤੋਂ ਬਾਅਦ ਕੁਝ ਸਮੇਂ ਬਾਅਦ ਜਦੋਂ ਘੇਰਨਾ ਸ਼ੁਰੂ ਕੀਤਾ aam aadmi party ਨੇ, ਕਾਊਂਟਰ ਸ਼ੁਰੂ ਕਰਨਾ ਕੀਤਾ, ਕਿਉਂਕਿ ਜਦੋਂ ਇਹ ਵੀਡੀਓ ਦੇ ਪਿਛੋਕੜ 'ਚ ਜਾਣਾ ਤਾਂ ਬਣਦਾ, ਕਿਉਂਕਿ aam aadmi party ਦਾ ਵਿਜੀਲੈਂਸ ਨੇ ਕਾਰਵਾਈ ਕੀਤੀ ਬਿਕਰਮ ਮਜੀਠੀਆ ਤੇ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ 'ਚ ਡੀਏ ਦਾ ਕੇਸ ਦਰਜ ਕੀਤਾ। ਵਿਜੀਲੈਂਸ ਨੇ ਅੱਜ ਤੱਕ ਪ੍ਰੈਸ ਕਾਨਫਰੰਸ ਨਹੀਂ ਕੀਤੀ ਅਧਿਕਾਰੀਆਂ ਨੇ। aam aadmi party ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਪੂਰਾ ਆਪਣਾ ਜ਼ੋਰ ਲਾ ਕੇ ਰੱਖਿਆ। ਇਹ ਨਹੀਂ ਕਿ ਬਿਕਰ aam aadmi party ਨੂੰ ਬੋਲਣ ਦਾ ਹੱਕ ਨਹੀਂ ਹੈ, ਕਿਉਂਕਿ ਸਰਕਾਰ ਉਹਨਾਂ ਦੀ ਹੈ ਤੇ ਜੇਕਰ ਕਿਸੇ ਵੱਡੇ ਸਿਆਸਤਦਾਨ ਦੇ ਉੱਤੇ ਪਰਚਾ ਦਰਜ ਕੀਤਾ ਤਾਂ ਜਾਣਕਾਰੀ ਉਹ ਦੇ ਸਕਦੇ ਹੈ। ਪਰ ਉਹਨਾਂ ਨੇ ਜਾਣਕਾਰੀਆਂ ਉਹ ਦਿੱਤੀਆਂ ਜਿਹੜੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੋਸ਼ ਲਾਉਂਦਾ ਹੈ ਕਿ ਸਬੂਤ ਨਹੀਂ ਪੇਸ਼ ਕਰ ਸਕੇ ਹੁਣ ਤੱਕ। ਵਿਜੀਲੈਂਸ ਦੇ ਜ਼ਰੀਏ ਜਿਹੜਾ ਸਰਕਾਰੀ ਵਕੀਲਾਂ ਨੇ ਬਿਆਨ ਦਿੱਤੇ, ਜਿਸ ਵਿੱਚ ਚਾਹੇ ਗਨੀਵ ਕੌਰ ਮਜੀਠੀਆ ਦੀ ਜਾਇਦਾਦ ਕਿੱਥੇ ਕਿੱਥੇ ਹੈ, ਕਿੱਥੇ ਨਹੀਂ ਹੈ, ਚਾਹੇ ਹਿਮਾਚਲ ਪ੍ਰਦੇਸ਼ ਦੀ ਗੱਲ ਹੋਵੇ ਜਾਂ ਕੋਈ ਹੋਰ ਥਾਂ ਦੀ ਗੱਲ ਹੋਵੇ, ਦਿੱਲੀ 'ਚ, ਗੋਰਖਪੁਰ 'ਚ ਜਾਂ ਬਿਕਰਮ ਮਜੀਠੀਆ ਦਾ ਮਜੀਠੇ ਹਲਕੇ 'ਚ ਕਿੱਥੇ ਕਾਰੋਬਾਰ ਹੈ। ਪਹਿਲਾਂ ਤਾਂ ਪੰਜ ਸੌ ਚਾਲੀ ਕਰੋੜ ਨੂੰ ਜਿਹੜਾ ਆ ਉਹ ਡਰੱਗ ਮਨੀ ਦਾ ਟਰਾਇਲ ਚੱਲਦਾ, ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਇਤਰਾਜ਼ ਕੀਤਾ। ਜਿਹੜੀ ਮੈਂ ਗੱਲ ਕਰਨ ਲੱਗਾ ਸੀ ਕਿ ਜਿਹੜਾ ਮੰਤਰੀ ਨੇ ਉਹ ਦਿਨ ਦੇ ਵਿੱਚ ਜਦੋਂ ਦੋ ਤੋਂ ਤਿੰਨ ਪ੍ਰੈਸ ਕਾਨਫਰੰਸਾਂ ਕਰਦੇ ਸੀ ਤੇ ਇੱਕ ਵਾਢਿਓਂ ਲੱਗਦੇ ਸੀ ਬਿਕਰਮ ਮਜੀਠੀਆ ਦੇ ਬਾਰੇ ਕਹਿ ਦਿੰਦੇ ਸੀ ਕਿ ਕਿਵੇਂ ਤਸਕਰੀ ਨਾਲ ਕੌਣ ਮਿਲਿਆ, ਕੌਣ ਨਹੀਂ ਮਿਲਿਆ, ਵੱਡੀ ਮੱਛੀ ਨੂੰ ਹੱਥ ਪਾਇਆ ਕਾਂਗਰਸ, ਭਾਜਪਾ ਤੇ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ, ਇਹ ਸਾਰੇ ਜਿਹੜੇ ਹੈ ਉਹ ਇਕੱਠੇ ਹੋ ਗਏ ਆ, ਹੋਰ ਪਾਰਟੀਆਂ ਵੀ ਸਾਰੀਆਂ ਇਕੱਠੀਆਂ ਹੋ ਗਈਆਂ, ਦੇਖਿਆ ਇਹ ਆਪਸ 'ਚ ਮਿਲੇ ਹੋਏ ਆ। ਉਹਨਾਂ ਦਿਨਾਂ ਦੇ ਵਿੱਚ ਹੀ ਚਰਨਜੀਤ ਸਿੰਘ ਚੰਨੀ ਦਾ ਬਿਆਨ ਆਉਂਦਾ, ਹਾਲਾਂਕਿ ਉਹਨਾਂ ਨੇ ਤਾਂ ਫਟਾਫਟ ਯੂ ਟਰਨ ਹੀ ਇਹੋ ਜਿਹਾ ਮਾਰਿਆ ਕਿ ਬਾਅਦ ਵਿੱਚ ਆਪ ਦੇ ਬਿਆਨ ਦਿੱਤਿਆਂ 'ਚ ਹੀ ਫਸਦੇ ਗਏ। ਇਸੇ ਤਰ੍ਹਾਂ ਹੀ ਪ੍ਰਤਾਪ ਸਿੰਘ ਬਾਜਵਾ ਉਹਨਾਂ 'ਚੋਂ ਇੱਕ ਸੀ। ਸੁਖਪਾਲ ਸਿੰਘ ਖਹਿਰਾ ਨੇ ਤੇ ਬਾਅਦ ਵਿੱਚ ਵੀ ਕਿਹਾ ਕਿ ਮੈਂ ਤੇ ਆਪਦੇ ਸਟੈਂਡ ਤੇ ਸਪਸ਼ਟ ਹਾਂ, ਅਸੀਂ ਬਿਕਰਮ ਸਿੰਘ ਮਜੀਠੀਆ ਨੂੰ ਕਲੀਨ ਚਿੱਟ ਨਹੀਂ ਦਿੱਤੀ, ਪਰ ਜਿਹੜੇ ਢੰਗ ਨਾਲ ਵਿਜੀਲੈਂਸ ਦੇ ਅਧਿਕਾਰੀਆਂ ਨੇ ਹਰਲ ਹਰਲ ਕਰਦਿਆਂ ਨੇ ਜਿਵੇਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਉਵੇਂ ਉੱਥੇ ਚਲੇ ਗਏ, ਮੇਰਾ ਉਸ ਤੇ ਇਤਰਾਜ਼ ਹੈ। ਕੁੰਵਰ ਵਿਜੇ ਪ੍ਰਤਾਪ ਇਮਨ ਕੇ, ਉਹ ਤਾਂ ਕਿਸੇ ਹੋਰ ਪਾਰਟੀ ਨਾਲ ਸੰਬੰਧਿਤ ਨਹੀਂ ਸੀ, aam aadmi party ਦੇ ਵਿਧਾਇਕ ਸੀ। ਉਹਨਾਂ ਨੇ ਸਵਾਲ ਖੜ੍ਹਾ ਕੀਤਾ ਕਿ ਜਿਹੜੇ ਫੀਮੇਲ ਐਮ ਐਲ ਏ ਨੇ ਗਨੀਵ ਕੌਰ ਮਜੀਠੀਆ, ਜਿਵੇਂ ਉਹਨਾਂ ਦੇ ਨਾਲ ਉੱਥੇ ਜ਼ਿਆਦਤੀ ਹੋਈ ਹੈ, ਸ਼ੋਭਾ ਨਹੀਂ ਦਿੰਦੀਆਂ ਚੀਜ਼ਾਂ, ਕਾਰਵਾਈ ਕਰਨੀ ਹੈ ਕਰੋ। ਕੁੰਵਰ ਵਿਜੇ ਪ੍ਰਤਾਪ ਨੇ ਤਾਂ ਇੱਕ ਸਟੈਪ ਅੱਗੇ ਜਾ ਕੇ ਵੀ ਕਹੀਆਂ ਗੱਲਾਂ ਇੰਟਰਵਿਊ ਦੇ ਜ਼ਰੀਏ ਵੀ। ਉਹ ਕਹਿੰਦੇ ਕਿ aam aadmi party ਨੇ ਜਾਂ ਪੰਜਾਬ ਸਰਕਾਰ ਨੇ ਤਾਂ ਬਿਕਰਮ ਮਜੀਠੀਆ ਨੂੰ ਉਦੋਂ ਹੀ ਕਲੀਨ ਚਿੱਟ ਦੇ ਦਿੱਤੀ ਸੀ ਜਦੋਂ ਐ ਚਾਰ ਸਾਲ ਚਲਾਨ ਨਹੀਂ ਸੀ ਪੇਸ਼ ਕੀਤਾ ਪੁਰਾਣੇ ਕੇਸ ਦੇ ਵਿੱਚ, ਜਿਹੜਾ ਤਸਕਰੀ ਦਾ ਮਾਮਲਾ ਚੰਨੀ ਸਰਕਾਰ ਵੇਲੇ ਦਰਜ ਹੋਇਆ, ਉਦੋਂ ਕਿਉਂ ਅਸੀਂ ਬੈਠੇ ਰਹੇ? ਔਰ ਜਦੋਂ ਹਾਈ ਕੋਰਟ ਨੇ ਬੇਲ ਵੀ ਦਿੱਤੀ ਬਿਕਰਮ ਸਿੰਘ ਮਜੀਠੀਆ ਨੂੰ, ਤਾਂ ਉਸ ਦੇ ਵਿੱਚ ਸਪੈਸ਼ਲ ਮੈਂਸ਼ਨ ਕੀਤਾ ਗਿਆ ਮਾਣਯੋਗ ਅਦਾਲਤ ਵੱਲੋਂ ਕਿ ਜਿਹੜਾ ਪੁਲਿਸ ਕਸਟਡੀ ਵਿੱਚ ਤੁਸੀਂ ਰੱਖਿਆ ਹੋਇਆ, ਜੇ ਤੁਸੀਂ ਪੁੱਛਗਿੱਛ ਹੀ ਨਹੀਂ ਕਰਨੀ ਜ਼ਰੂਰੀ ਸਮਝੀ ਤਾਂ ਫਿਰ ਜੇਲ੍ਹ 'ਚ ਕਿਉਂ ਰੱਖਣਾ? ਇਸੇ ਆਧਾਰ ਦੇ ਉੱਤੇ, ਗਰਾਊਂਡ ਦੇ ਉੱਤੇ ਬੇਲ ਮਿਲਦੀ ਹੈ। ਇਹ ਉਹਨਾਂ ਸਾਰੀਆਂ ਗੱਲਾਂ ਦੇ ਦੌਰਾਨ ਹੀ Partap Singh Bajwa ਦਾ ਵੀ ਹੁਣ ਆਪਾਂ ਗੱਲ ਕਰਦੇ ਹਾਂ, ਬਿਆਨ ਆਉਂਦਾ ਹੈ। Partap Singh Bajwa ਦੀ ਉਹ ਵੀਡੀਓ ਲੁਕੀ ਛੁਪੀ ਨਹੀਂ ਹੈ, ਉਹ ਕਿਸੇ ਹਰਪਾਲ ਸਿੰਘ ਚੀਮਾ ਨੇ ਜਾਂ ਮੰਤਰੀ Aman Arora ਨੇ ਜਾਂ ਮੁੱਖ ਮੰਤਰੀ bhagwant mann ਨੇ ਨਹੀਂ ਕਿਹਾ Partap Singh Bajwa ਨੂੰ ਕਿ ਬਿਕਰਮ ਸਿੰਘ ਮਜੀਠੀਆ ਦੇ ਗਲ 'ਚ ਰੱਸਾ ਪਾਓ ਤੇ ਲਿਆਵਾਂਗੇ ਅਸੀਂ ਤਰਨਤਾਰਨ ਸੀ ਆਈ ਏ ਦੇ ਵਿੱਚ, ਦੇਖਿਓ ਫਿਰ ਕੀ ਹੁੰਦਾ ਕੀ ਨਹੀਂ ਹੁੰਦਾ। ਬੜਾ ਅਗਰੈਸ਼ਨ 'ਚ ਭਾਸ਼ਣ ਦੇ ਰਹੇ ਆ। ਉਹ Partap Singh Bajwa ਦੇ ਹੀ ਸ਼ਬਦ ਨੇ, ਉਸ ਦੇ ਵਿੱਚ ਕਿਸੇ ਹੋਰ ਨੇ ਨਹੀਂ ਸ਼ਬਦ ਪਾਏ। ਪਰ ਗੱਲ ਕੀ ਹੋਈ, ਇਤਰਾਜ਼ ਕਿੱਥੇ ਹੋ ਜਾਂਦਾ? ਜਦੋਂ ਬਿਕਰਮ ਸਿੰਘ ਮਜੀਠੀਆ ਦੇ ਬਾਰੇ ਜਿਵੇਂ ਬਾਕੀ ਇਤਰਾਜ਼ ਟਿਪ ਯੋਗ ਟਿੱਪਣੀਆਂ ਕਰ ਰਹੇ ਸੀ ਕਿ ਜਿਵੇਂ ਕਾਰਵਾਈ ਕੀਤੀ ਗਈ ਹੈ, ਢੰਗ ਤਰੀਕਾ ਠੀਕ ਨਹੀਂ ਹੈ, ਇੱਥੋਂ ਤੱਕ ਕਿ Partap Singh Bajwa ਨੇ ਤਾਂ ਜਿਹੜੀ ਸ਼ਿਕਾਇਤ ਦਿੱਤੀ ਹੈ Chandigarh ਪੁਲਿਸ ਨੂੰ, ਉਸ ਦੇ ਵਿੱਚ ਇਹ ਵੀ ਮੈਂਸ਼ਨ ਕੀਤਾ ਕਿ ਮੈਂ ਬਿਕਰਮ ਸਿੰਘ ਮਜੀਠੀਆ ਦਾ ਸਮਰਥਨ ਨਹੀਂ ਕੀਤਾ, ਮੇਰੀ ਵੀਡੀਓ ਨੂੰ ਇਸ ਤਰ੍ਹਾਂ ਪੇਸ਼ ਕੀਤਾ ਗਿਆ, ਪੁਰਾਣੀ ਨੂੰ ਤੇ ਨਵੀਂ ਨੂੰ, ਜਾਂ ਕਹਿ ਲਓ ਕਿ ਡਾਕਟਰਡ ਕਰ ਦਿੱਤਾ ਗਿਆ, ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਕਿ ਇਸ ਤਰ੍ਹਾਂ ਲੱਗੇ ਕਿ ਜਿਵੇਂ ਮੈਂ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਬੋਲ ਰਿਹਾ, ਸਮਰਥਨ ਕਰ ਰਿਹਾ। ਉਹ ਕਹਿੰਦੇ ਮੇਰਾ ਸਮਰਥਨ ਨਹੀਂ ਸੀ, ਪਰ ਹਾਂ ਮੇਰੇ ਕੁਲੀਗ ਨੇ ਵਿਧਾਨ ਸਭਾ ਦੇ ਵਿੱਚ ਐਮ ਐਲ ਏ ਗਨੀਵ ਕੌਰ ਮਜੀਠੀਆ, ਉਹਨਾਂ ਦੇ ਘਰ ਜਾ ਕੇ ਜਿਵੇਂ ਛਾਪੇਮਾਰੀ ਕੀਤੀ ਗਈ ਹੈ, ਜਾਂ ਚੰਡੀਗੜ੍ਹ ਜਾਂ ਮਜੀਠੇ ਵਿੱਚ ਜਾ ਕੇ, ਜਾਂ ਜਿਵੇਂ ਉਹਨਾਂ ਨੇ ਇਤਰਾਜ਼ ਜਤਾਏ, ਉਹ ਵੀਡੀਓ ਆਏ ਸੀ ਸਾਹਮਣੇ, ਉਹਨਾਂ ਗੱਲਾਂ ਨੂੰ ਲੈ ਕੇ ਕਹਿੰਦੇ ਮੈਂ ਜ਼ਰੂਰ ਇਤਰਾਜ਼ ਕੀਤਾ ਸੀ, ਮੈਂ ਐਮ ਐਲ ਏ ਗਨੀਵ ਕੌਰ ਮਜੀਠੀਆ ਦਾ ਨਾਂ ਲਿਆ ਸੀ, ਨਾ ਕਿ ਬਿਕਰਮ ਸਿੰਘ ਮਜੀਠੀਆ ਦੇ ਪੱਖ ਵਿੱਚ ਬੋਲਿਆ। ਇਹ ਤਾਂ ਹੁਣ Partap Singh Bajwa ਦਾ ਪੱਖ ਹੈ, ਉਹੀ ਉਹਨਾਂ ਨੇ ਸਾਰੀ ਕਹਾਣੀ ਸ਼ਿਕਾਇਤ 'ਚ ਲਿਖੀ ਹੈ, ਜਿਸ ਦੇ ਆਧਾਰ ਤੇ Chandigarh ਪੁਲਿਸ ਨੇ ਪਰਚਾ ਦਰਜ ਕੀਤਾ। ਹੁਣ ਪੁਰਾਣੀ ਤੇ ਨਵੀਂ ਵੀਡੀਓ ਜੋੜ ਕੇ ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਟ੍ਰੈਂਡ ਚੱਲ ਗਿਆ, ਰਿਵਾਜ ਹੋ ਗਿਆ, I T cell ਹੋਰ ਕੁਝ ਨਹੀਂ ਕਰਦੇ, ਜਿੱਥੇ ਜਿੱਥੋਂ ਵੀ ਚੱਲਦੇ ਨੇ, ਚਾਹੇ ਉਹ ਕਿਸੇ ਵੀ ਪਾਰਟੀ ਦਾ I T cell ਕਿਉਂ ਨਾ ਹੋਵੇ, ਉਹਨਾਂ ਨੂੰ ਤਾਂ ਜਿਹੜੇ ਉੱਥੇ ਕੰਮ ਕਰਨ ਵਾਲੇ ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਮਤਲਬ ਹੈ ਆਪਣੀ ਤਨਖਾਹ ਦਾ। ਇਹ ਜਿਹੜਾ ਟ੍ਰੈਂਡ ਸ਼ੁਰੂ ਕੀਤਾ ਸੀ ਸੈਂਟਰ ਦੇ ਵਿੱਚੋਂ ਭਾਜਪਾ ਨੇ ਸ਼ੁਰੂ ਕੀਤਾ ਸੀ ਇੱਕ ਦੂਜੇ ਨੂੰ ਗਾਲਾਂ ਕੱਢਣ ਦਾ। ਉਸ ਤੋਂ ਬਾਅਦ ਕਾਂਗਰਸ ਵੀ ਇਸੇ ਰੰਗ 'ਚ ਰੰਗੀ ਗਈ, I T cell ਉਹਨਾਂ ਨੇ ਵੀ ਪੈਦਾ ਕੀਤਾ ਕਾਊਂਟਰ ਕਰਨ ਵਾਸਤੇ। aam aadmi party ਨੇ ਤਾਂ ਸਿਰਾ ਹੀ ਲਾ ਦਿੱਤਾ, ਫਿਰ ਭਾਜਪਾ ਨੂੰ ਵੀ ਉਹਨਾਂ ਨੇ ਦੋ ਸਟੈਪ ਪਿੱਛੇ ਛੱਡ ਦਿੱਤਾ ਇਸ ਮਾਮਲੇ 'ਚ, ਸਾਰਾ ਦਾਰੋਮਦਾਰ ਹੀ ਸੋਸ਼ਲ ਮੀਡੀਆ 'ਤੇ ਟਿਕਾ ਦਿੱਤਾ। ਅੱਜ ਕੱਲ੍ਹ ਭਾਵੇਂ ਉਹੀ ਚੀਜ਼ਾਂ ਚੁੱਭਦੀਆਂ aam aadmi party ਨੂੰ, ਕਿਉਂਕਿ ਕੋਈ ਨਾ ਕੋਈ ਸੋਸ਼ਲ ਮੀਡੀਆ 'ਤੇ ਆਡੀਓ ਆਉਂਦੀ ਹੈ ਤਾਂ aam aadmi party ਨੂੰ ਪੰਗਾ ਪੈਂਦਾ, ਵੀਡੀਓ ਆਉਂਦੀ ਹੈ ਤਾਂ ਪੰਗਾ ਪੈਂਦਾ। ਜੇ ਕਿਸੇ ਦੀ ਵੀਡੀਓ ਚੱਕ ਕੇ ਪਾ ਦਿੰਦੇ ਆ ਤੇ ਹੁਣ ਪੰਗਾ ਪੈ ਗਿਆ ਪਰਚੇ ਵਾਲਾ। ਹੁਣ ਇਸ ਪਰਚਾ ਤਾਂ ਦਰਜ ਹੋ ਗਿਆ ਕਹਿਣ ਤੇ, ਜੇ ਵੀਡੀਓ ਉਹਨਾਂ ਨੇ ਕਿਹਾ Partap Singh Bajwa ਨੇ ਮੇਰੀ ਅੱਧੀ ਪੁਰਾਣੀ ਚਲਾਤੀ, ਨਵੀਂ ਚਲਾਤੀ। ਹੁਣ ਗੱਲ ਆਈ ਕਿ ਜਦੋਂ ਉਹਨਾਂ ਨੇ ਤਾਂ ਨਾਮ arvind kejriwal ਦਾ ਵੀ ਲਿਆ ਸੀ, ਮੁੱਖ ਮੰਤਰੀ bhagwant mann ਦਾ ਵੀ ਲਿਆ ਸੀ, ਮੰਤਰੀ Aman Arora, ਮੰਤਰੀ Harpal Singh Cheema ਤੇ ਬਾਕੀ ਜਿਹੜੇ ਸੋਸ਼ਲ ਮੀਡੀਆ ਹੈਂਡਲਰ ਨੇ ਉਹਨਾਂ ਦਾ ਨਾਮ ਲਿਆ। ਹੁਣ ਮੰਤਰੀ Aman Arora ਨੇ ਵਿਧਾਨ ਸਭਾ ਤੇ ਜਦੋਂ ਸੈਸ਼ਨ ਚੱਲਦਾ ਸੀ, ਬਾਹਰ ਆ ਕੇ ਮੀਡੀਆ ਨੂੰ ਕਹਿ ਦਿੱਤਾ ਸੀ, ਜਾਂ ਅੰਦਰ ਵੀ ਉਹਨਾਂ ਨੇ ਤਾਂ ਜੰਮ ਕੇ ਬੋਲਿਆ, Partap Singh Bajwa ਨਾਲ ਕਾਫੀ ਨੋਕ-ਝੋਕ ਹੋਈ ਉਹਨਾਂ ਦੀ ਸਿਆਸੀ ਤੌਰ ਤੇ।
ਮੰਤਰੀ Aman Arora ਨੇ ਕਿਹਾ ਇੱਕ ਪਰਚਾ ਛੱਡੋ, ਛੱਤੀ ਪਾ ਦਿਓ, ਸਾਡੀ ਆਵਾਜ਼ ਨਹੀਂ ਤੁਸੀਂ ਦੱਬ ਸਕਦੇ, ਅਸੀਂ ਜਿਹੜੀ ਗੱਲ ਕਰਨੀ ਹੈ ਉਹ ਕਰ ਹੀ ਦੇਣੀ ਹੈ। ਤੁਹਾਡੇ ਕੋਲ ਕੋਈ ਰਾਹ ਨਹੀਂ ਲੱਭਦਾ, ਪਰਚਿਆਂ ਦੀ ਰਾਜਨੀਤੀ ਤੇ ਖੇਡਣ ਲੱਗ ਗਏ, ਉਹ ਵੀ ਭਾਜਪਾ ਨਾਲ ਮਿਲ ਕੇ। ਉਹਨਾਂ ਨੇ ਤੇ ਇੱਥੋਂ ਤੱਕ ਵੀ ਕਿਹਾ ਮੰਤਰੀ Aman Arora ਨੇ ਕਿ ਭਾਜਪਾ ਤੇ ਬਾਜਵਾ ਸ਼ਬਦ ਵਿੱਚ ਬਹੁਤਾ ਫਰਕ ਨਹੀਂ ਹੈ, ਇੱਕੋ ਜਿਹੇ ਸ਼ਬਦ ਨੇ, ਇੱਕ ਉਤਲੀ ਛੱਤ ਦੇ ਉੱਤੇ ਕੋਈ ਹੋਰ ਝੰਡਾ, ਥੱਲੇ ਵਾਲੀ ਉਹਨਾਂ ਨੇ ਫਤਿਹ ਜੰਗ ਬਾਜਵਾ ਦੇ ਉੱਤੇ ਵੀ ਵਾਰ ਕੀਤਾ। ਇਹ ਗੱਲਾਂ ਉਹਨਾਂ ਨੇ ਕਹਿ ਦਿੱਤੀਆਂ। ਹੁਣ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਫੇਰ ਆਏ ਇਸੇ ਗੱਲ ਦੇ ਉੱਤੇ ਸਪੈਸ਼ਲ ਗੱਲਬਾਤ ਕਰਨ ਦੇ ਲਈ, ਕਿਉਂਕਿ ਅੱਗੇ ਦੋ ਦਿਨ ਹੋਰ ਚੱਲਣਾ ਸੈਸ਼ਨ, ਹੋ ਸਕਦਾ ਪ੍ਰਤਾਪ ਸਿੰਘ ਬਾਜਵਾ ਨਾਲ ਹੋਰ ਕਿਸ ਕਿਸ ਦੇ ਸਿੰਗ ਫਸਣੇ ਨੇ, ਕਿਉਂਕਿ ਬਤੌਰ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਹੀ ਪਹਿਲੇ ਦੋ ਦਿਨ ਜਿਹੜਾ ਇੱਕ ਦਿਨ ਚੱਲਿਆ ਸੈਸ਼ਨ ਬੋਲਦੇ ਨਜ਼ਰ ਆਏ ਨੇ ਬੀਤੇ ਦਿਨ ਵੀ। ਬਾਕੀ ਕਾਂਗਰਸ ਲੀਡਰਾਂ ਨੇ ਕੋਈ ਤਲਖੀ ਭਰੀ ਗੱਲਬਾਤ ਅੰਦਰ ਨਹੀਂ ਕੀਤੀ, ਚਾਹੇ ਮੁੱਦੇ ਦੀ ਗੱਲ ਕੀਤੀ ਜਾਂ ਮੁੱਦੇ ਤੋਂ ਹਟ ਕੇ ਕੀਤੀ, ਬੜੇ ਆਰਾਮ ਨਾਲ ਹੋ ਗਈ, ਪਰ ਪ੍ਰਤਾਪ ਸਿੰਘ ਬਾਜਵਾ ਬੋਲੇ। ਹੁਣ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਬਿਆਨ ਦੇਣ ਜਿਹੜੇ ਆਏ ਨੇ, ਉਹਨਾਂ ਨੇ ਕਿਹਾ ਕਿ ਜਦੋਂ ਇਹਨਾਂ ਨੂੰ ਕੁਝ ਹੋਰ ਨਹੀਂ ਲੱਭਿਆ, ਬਿਕਰਮ ਸਿੰਘ ਮਜੀਠੀਆ ਵਾਲੇ ਬਿਆਨ ਦੇ ਵਿੱਚ ਕਸੂਤੇ ਜਦੋਂ ਫਸ ਗਏ, ਤੇ ਹੁਣ ਉਹਨਾਂ ਨੇ ਕੀ ਰਾਹ ਲੱਭ ਲਿਆ ਕਿ ਪਰਚਾ ਦਰਜ ਕਰਾ ਦਿਓ। ਔਰ ਪਰਚਾ ਵੀ ਕਿਸ ਦੇ ਕਹਿਣ ਦੇ ਉੱਤੇ? ਕਹਿੰਦੇ ਭਾਜਪਾ ਦੇ ਕਹਿਣ ਤੇ ਦਰਜ ਹੋਇਆ, ਕਿਉਂਕਿ ਇਸ ਵਿੱਚ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਭਾਜਪਾ ਹੋਵੇ, ਉਹ ਇੱਕੋ ਮਿੱਕੀਆਂ ਹੋਈਆਂ ਫਿਰਦੀਆਂ ਨੇ, ਮਿਲੀਆਂ ਫਿਰਦੀਆਂ ਨੇ। ਕਿਉਂਕਿ Chandigarh ਪੁਲਿਸ ਨੇ ਉਹਨਾਂ ਨੇ ਸਵਾਲ ਚੁੱਕੇ ਨੇ, ਕਹਿੰਦੇ Chandigarh ਪੁਲਿਸ ਨਿਰਪੱਖਤਾ ਨਾਲ ਇਸ ਕੇਸ 'ਚ ਕੰਮ ਨਹੀਂ ਕਰ ਰਹੀ, ਸ਼ਿਕਾਇਤ ਦਿੱਤੀ ਗਈ ਹੈ, ਪਰਚਾ ਦਰਜ ਹੋ ਗਿਆ, ਕੋਈ ਪੜਤਾਲ ਨਹੀਂ ਕੀਤੀ ਗਈ, ਕੋਈ ਕੁਝ ਨਹੀਂ ਕੀਤਾ ਗਿਆ, ਨਿਰਾ ਧਰਾ ਜਿਹੜਾ ਝੂਠ ਦੇ ਆਧਾਰ ਤੇ ਪਰਚਾ ਜਿਹੜਾ ਦਰਜ ਹੋਇਆ। ਹੁਣ ਹਰਪਾਲ ਸਿੰਘ ਚੀਮਾ ਦਾ ਦਾਅਵਾ ਹੈ ਕਿ ਭਾਜਪਾ ਦੀ ਸ਼ਹਿ ਤੋਂ ਬਿਨਾਂ ਇਹ ਪਰਚਾ ਨਹੀਂ ਦਰਜ ਹੋਇਆ, ਉਹਨਾਂ ਦੀ ਤਾਰ ਸਿੱਧਾ ਭਾਜਪਾ ਨਾਲ ਜੁੜਦੀ ਹੈ। ਉਹਨਾਂ ਨੇ ਤੇ ਇੱਥੋਂ ਹੀ ਸਾਰੀ ਇੱਕੋ ਤੱਕੜੀ 'ਚ ਤੋਲਤਾ ਸਾਰਿਆਂ ਨੂੰ ਕਿ ਸਾਰੇ ਮਿਲੇ ਹੋਏ ਆ ਇਸ ਕੇਸ ਦੇ ਵਿੱਚ। ਬਿਕਰਮ ਮਜੀਠੀਆ ਵਾਲੇ ਮਾਮਲੇ ਦੇ ਵਿੱਚ ਆਪ ਹੀ ਉਹਨਾਂ ਨੇ ਬਿਆਨ ਦਿੱਤੇ ਨੇ ਉਹ ਪੁੱਠੇ ਸਿੱਧੇ, ਤੇ ਹੁਣ ਸਾਡੇ ਤੇ ਸਵਾਲ ਚੁੱਕਦੇ ਨੇ। ਉਹ ਕਹਿੰਦੇ ਇਹੋ ਜਿਹੇ ਪਰਚਿਆਂ ਤੋਂ ਅਸੀਂ ਡਰਨ ਵਾਲੇ ਨਹੀਂ, ਜਿੰਨੇ ਮਰਜ਼ੀ ਪਾ ਲਓ। ਹਰਪਾਲ ਸਿੰਘ ਚੀਮਾ ਵੀ ਇਹ ਜਵਾਬ ਦੇ ਗਏ। ਜੇਕਰ ਹੁਣ ਦੂਜੇ ਪਾਸਿਓਂ ਜਵਾਬ ਜਿਹੜਾ ਕਾਊਂਟਰ ਆ ਰਿਹਾ, ਕਾਂਗਰਸ ਦੇ ਲੀਡਰ ਵੀ ਤੇ ਜਿਹੜੇ ਭਾਜਪਾ ਦੇ ਲੀਡਰ ਨੇ ਜਿਨ੍ਹਾਂ ਉੱਤੇ ਸਵਾਲ ਕੀਤੇ ਗਏ, ਚਾਹੇ ਉਸ ਵਿੱਚ ਫਤਿਹ ਜੰਗ ਸਿੰਘ ਬਾਜਵਾ ਹੋਣ ਜਾਂ ਫਿਰ ਇੱਥੋਂ ਤੱਕ ਕਿ ਹੋਰ ਸਟੇਟ ਦੇ ਲੀਡਰ ਹੋਣ, ਉਹ ਹਾਂ ਮਨਜਿੰਦਰ ਸਿਰਸਾ, ਉਹਨਾਂ ਨੇ ਤਾਂ ਨੋਟਿਸ ਹੀ ਖੈਰ ਲੀਗਲ ਨੋਟਿਸ ਹੀ ਭੇਜ ਦਿੱਤਾ, ਕਿਉਂਕਿ ਮੰਤਰੀ Aman Arora ਨੇ ਉਹਨਾਂ ਦੀ ਵੀ ਇੱਕ ਕਲਿੱਪ ਚੱਕ ਕੇ ਪਾਈ ਤੇ ਨਾਲ ਲਿਖ ਦਿੱਤਾ ਕਿ ਭਾਜਪਾ ਦੀ ਸ਼ਹਿ ਦੇ ਉੱਤੇ ਸਾਰਾ ਕੰਮ ਹੋ ਰਿਹਾ।
ਸਿਰਫ ਮਨਜਿੰਦਰ ਸਿਰਸਾ
ਉੱਥੋਂ ਤੱਕ ਕਿ ਉਹਨਾਂ ਨੇ ਤਾਂ ਲਾਰੈਂਸ ਬਿਸ਼ਨੋਈ ਦੇ ਗੈਂਗ ਨਾਲ ਜੋੜ ਕੇ ਜਾਂ ਗੈਂਗਸਟਰਾਂ ਨੂੰ ਪਨਾਹ ਕਿਵੇਂ ਦਿੱਤੀ ਹੋਈ ਹੈ ਭਾਜਪਾ ਨੇ, ਉਹਦੇ ਤੇ ਵੀ ਆਪਾਂ ਗੱਲ ਕਰਦੇ ਹਾਂ।
ਇਹਦੇ ਵਿੱਚ ਜਿਹੜਾ ਮੰਤਰੀ Aman Arora ਹੈ, ਉਹਨਾਂ ਨੇ ਵੀ ਕਿਹਾ ਕਿ ਜਿੰਨੇ ਮਰਜ਼ੀ ਪਰਚੇ ਕਰ ਦਿਓ, ਸਾਨੂੰ ਪਰਵਾਹ ਨਹੀਂ ਹੈਗੀ।
ਹਾਂ, ਉਹੀ ਮੈਂ ਗੱਲ ਕਰਦਾ ਕਿ ਪਹਿਲਾਂ ਉਹ ਕਹਿ ਚੁੱਕੇ, ਹੁਣ ਹਰਪਾਲ ਚੀਮਾ ਹਰਪਾਲ ਸਿੰਘ ਚੀਮਾ ਕਹਿ ਰਿਹਾ। ਜਿਹੜੀ ਆਪਾਂ ਗੱਲ ਕਰਦੇ ਸੀ ਕਿ ਜਦੋਂ ਇਹ ਗੱਲਾਂ ਕਹੀਆਂ ਜਾ ਰਹੀਆਂ ਤੇ ਇਹਨਾਂ ਦਾ ਕਾਊਂਟਰ ਹੁਣ ਦੂਜੇ ਲੀਡਰਾਂ ਨੇ ਦੇਣਾ ਕੀ ਸ਼ੁਰੂ ਕੀਤਾ। ਉਹ ਕਹਿੰਦੇ ਠੀਕ ਹੈ ਕਿ ਪਰਚੇ ਜਿਹੜੇ ਪੈ ਰਹੇ ਆ ਜਾਂ Chandigarh ਦੀ ਪੁਲਿਸ ਨੇ ਜੇ ਕਹਿੰਦੇ ਆ ਕਿ ਬਿਨਾਂ ਪੜਤਾਲ ਪਰਚਾ ਦਰਜ ਕੀਤਾ, ਤੇ ਫਿਰ ਜਿਹੜੇ ਪੰਜਾਬ ਦੇ ਪੱਤਰਕਾਰਾਂ ਤੇ ਪਰਚੇ ਦਰਜ ਹੋਏ ਆ, ਪੰਜਾਬ ਦੇ ਸੋਸ਼ਲ ਐਕਟਿਵਿਸਟ ਤੇ ਪਰਚੇ ਦਰਜ ਹੋਏ ਆ, ਉਦੋਂ ਤੁਸੀਂ ਕਿਹੜੀ ਪੜਤਾਲ ਪਹਿਲਾਂ ਕਰਾ ਲਈ ਸੀ? ਪਰਚਾ ਬਾਅਦ ਚ ਦਰਜ ਹੁੰਦਾ ਸੀ, ਚੱਕਣ ਤੁਸੀਂ ਪਹਿਲਾਂ ਚਲੇ ਜਾਂਦੇ ਹੋ। ਉਹ ਤਾਂ ਆਪਾਂ ਸਾਰਿਆਂ ਨੇ ਵੀ ਰਿਪੋਰਟ ਕੀਤਾ, ਚਾਹੇ ਉਸ ਦੇ ਵਿੱਚ ਸਭ ਤੋਂ ਪਹਿਲਾਂ ਜੇਕਰ ਰਜਿੰਦਰ ਸਿੰਘ ਤੱਗੜ ਦੀ ਗੱਲ ਕਰੀਏ, ਪਰਚੇ ਹੋਏ ਝੂਠੇ ਸੀ ਸੱਚੇ ਸੀ, ਉਹ ਸਾਰੀਆਂ ਚੀਜ਼ਾਂ ਅਦਾਲਤ ਨੇ ਹੁਣ ਨਿਤਾਰਾ ਕਰਨਾ, ਕਿਉਂਕਿ ਉਹਨਾਂ ਨੂੰ ਜ਼ਮਾਨਤ ਵੀ ਮਿਲਦੀ ਹੈ। ਮਾਲਵਿੰਦਰ ਸਿੰਘ ਮਾਲੀ ਸੋਸ਼ਲ ਐਕਟਿਵਿਸਟ ਜਿਹੜੇ ਹਰ ਪਾਰਟੀ ਨੂੰ ਉਹ ਬੇਬਾਕੀ ਨਾਲ ਆਪਣੀ ਗੱਲ ਰੱਖਦੇ। ਉਹਨਾਂ ਤੇ ਜਦੋਂ ਪਰਚਾ ਦਰਜ ਹੋਇਆ, ਪਟਿਆਲੇ ਦੇ ਪੁਲਿਸ ਆ ਜਿਹੜੀ ਪਹਿਲਾਂ ਪਹੁੰਚ ਜਾਂਦੀ ਹੈ ਮੁਹਾਲੀ ਦੀ, ਪਰਚਾ ਬਾਅਦ 'ਚ ਦਰਜ ਹੁੰਦਾ, ਉਹਦੀ ਟਾਈਮਿੰਗ ਜਿਹੜੀ ਹੈ ਉਹ ਕਿਸ ਤਰ੍ਹਾਂ ਦੀ, ਬਾਅਦ ਵਿੱਚ ਉਹਨਾਂ ਨੂੰ ਵੀ ਵੱਡੀ ਰਾਹਤ ਮਿਲੀ ਹੈ। ਇਸੇ ਤਰ੍ਹਾਂ ਜਿਹੜਾ ਕੀ ਹੈ ਮਨਿੰਦਰਜੀਤ ਸਿੱਧੂ ਦੇ ਉੱਤੇ ਜਿਹੜਾ ਪਰਚਾ ਦਰਜ ਹੋਇਆ, ਇੱਕ ਐਮ ਐਲ ਏ ਦੇ ਕਹਿਣ ਦੇ ਉੱਤੇ, ਬਾਅਦ ਵਿੱਚ ਐਮ ਐਲ ਏ ਨੂੰ ਮਾਫੀਆਂ ਤੱਕ ਮੰਗਣੀਆਂ ਪਈਆਂ। ਪਰਚਾ ਪਹਿਲਾਂ ਦਰਜ ਹੋ ਜਾਂਦਾ ਹੈ, ਪਹਿਲਾਂ ਜਿਹੜੀਆਂ ਨੇ ਚੀਜ਼ਾਂ ਜਿਹੜੀਆਂ ਨੇ ਸਾਹਮਣੇ ਬਾਹਰ ਆਈਆਂ, ਉਹ ਤਾਂ ਲੋਕਾਂ ਦਾ ਰੋਹ ਇੰਨਾ ਹੋ ਗਿਆ ਕਿ ਉਹਨਾਂ ਨੂੰ ਗ੍ਰਿਫਤਾਰੀ ਉਸ ਮਸਲੇ ਦੇ ਵਿੱਚ ਨਹੀਂ ਹੋਈ। ਹੁਣ ਇਸ ਮਾਮਲੇ ਦੇ ਵਿੱਚ ਹਾਲੇ ਗ੍ਰਿਫਤਾਰੀ ਨਹੀਂ ਹੋਈ। ਸੋਸ਼ਲ ਮੀਡੀਆ ਹੈਂਡਲਰ ਆ ਜਿਹੜੀ ਸਾਨੂੰ ਜਾਣਕਾਰੀ ਮਿਲੀ ਸੀ ਕਿ ਚੰਡੀਗੜ੍ਹ ਪੁਲਿਸ ਪੁਣਛਾਣ ਕਰਦੀ ਫਿਰਦੀ ਹੈ ਕਿ ਕਿੱਥੋਂ ਵੀਡੀਓ ਪਈਆਂ ਨੇ, ਕਿੱਥੇ I T cell ਚੱਲਦਾ, ਚਾਹੇ ਮੁਹਾਲੀ ਜਾਂ ਚੰਡੀਗੜ੍ਹ, ਉਹਨਾਂ ਟਿਕਾਣਿਆਂ ਤੇ ਪੁਲਿਸ ਨੇ ਪੁੱਛਗਿੱਛ ਕਰਨੀ ਹੈ, ਸੁਭਾਵਿਕ ਜਿਹੀ ਗੱਲ ਹੈ। ਪਰ ਹਰਪਾਲ ਸਿੰਘ ਚੀਮਾ ਦਾ ਇਤਰਾਜ਼ ਸੀ ਕਿ ਪੜਤਾਲ ਪਹਿਲਾਂ ਹੋਈ ਨਹੀਂ ਤੇ ਪਰਚਾ ਪਹਿਲਾਂ ਹੋ ਗਿਆ। ਤਾਂ ਫਿਰ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਨੇ ਕਿ ਜੇ ਇੱਥੇ ਤੁਸੀਂ ਪੜਤਾਲ ਦੀ ਮੰਗ ਕਰਦੇ ਹੋ ਤਾਂ ਫਿਰ ਜਦੋਂ ਤੁਸੀਂ ਤੁਹਾਡੀ ਸਰਕਾਰ ਪੰਜਾਬ 'ਚ ਪਰਚੇ ਦਰਜ ਕਰਦੀ ਹੈ, ਉਦੋਂ ਪੜਤਾਲ ਕਿੱਥੇ ਜਾਂਦੀ ਹੈ? ਤੁਸੀਂ ਇਹ ਨਾ ਨਾ ਕਹੋ ਜਦੋਂ ਤੁਹਾਡੇ ਤੇ ਪਈ ਹੈ ਤਾਂ ਉਦੋਂ ਤੁਸੀਂ ਕਹਿੰਦੇ ਹੋ ਕਿ ਪਹਿਲਾਂ ਪੜਤਾਲ ਹੋਵੇ ਫਿਰ ਪਰਚਾ ਦਰਜ ਹੋਵੇ। ਉਹ ਗੱਲ ਕਹੀ ਜਾਂਦੀ ਹੈ ਨਾ ਸਿਆਣਿਆਂ ਵੱਲੋਂ ਕਿ ਜਿਹੜੀਆਂ ਹੱਥ ਨਾਲ ਦਿੱਤੀਆਂ ਗੰਢਾਂ ਨੇ ਜਿਹੜੀਆਂ, ਉਹ ਮੂੰਹ ਨਾਲ ਵੀ ਨਹੀਂ ਖੁੱਲ੍ਹਦੀਆਂ ਜਾਂ ਖੋਲ੍ਹਣੀਆਂ ਪੈਂਦੀਆਂ ਨੇ ਬਾਅਦ ਵਿੱਚ। ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹਨਾਂ ਦੇ ਅੱਗੇ ਆ ਜਾਂਦੀਆਂ। ਹੁਣ ਮੰਤਰੀਆਂ ਦੇ ਉੱਤੇ ਪਰਚਾ ਹੋਇਆ, ਦੋ ਮੰਤਰੀਆਂ ਨੂੰ ਨਾਮਜ਼ਦ ਕੀਤਾ ਗਿਆ। ਇੱਥੋਂ ਤੱਕ ਕਿ ਹੁਣ ਤਲਖੀ ਇੰਨੀ ਵੱਧ ਗਈ ਹੈ ਭਾਜਪਾ ਤੇ aam aadmi party ਦੇ ਬਿਆਨਬਾਜ਼ੀ ਦੇ ਵਿੱਚ, ਚਾਹੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਦੇ ਜ਼ਰੀਏ ਹੋਵੇ ਜਾਂ ਫਿਰ ਗ੍ਰਹਿ ਮੰਤਰੀ ਦੇ, ਉਹਦੇ ਨਾਲ ਹੋ ਸਕਦਾ ਕਿ ਕੱਲ੍ਹ ਨੂੰ ਇਹ ਨਾ ਹੋਵੇ ਕਿ ਪਰਚਾ ਮੁੱਖ ਮੰਤਰੀ ਨੂੰ ਵੀ ਨਾਮਜ਼ਦ ਕਰ ਲਿਆ ਜਾਵੇ। ਇਹ ਤੇ ਆਉਣ ਵਾਲਾ ਸਮਾਂ ਦੱਸੇਗਾ, ਪਰ ਫਿਲਹਾਲ ਜਿਹੜੇ ਦੋ ਮੰਤਰੀਆਂ ਨੂੰ ਵੀ ਨਾਮਜ਼ਦ ਕੀਤਾ ਗਿਆ, ਇਸ ਤੇ ਸਿਆਸਤ ਬਹੁਤ ਹੋ ਰਹੀ ਹੈ। aam aadmi party ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ, ਇੱਥੋਂ ਤੱਕ ਕਿ ਮੁੱਖ ਮੰਤਰੀ bhagwant mann ਦਾ ਆਪਾਂ ਬਿਆਨ ਸੁਣਿਆ ਕੱਲ੍ਹ, ਉਹ ਕਹਿੰਦੇ ਕਿ ਜਿਸ ਦੇਸ਼ ਦੇ ਵਿੱਚ ਜਿਹੜਾ ਸੱਚ ਬੋਲੇਗਾ ਉਸ ਦੇ ਉੱਤੇ ਪਰਚੇ ਦਰਜ ਹੋਣੇ ਆ। ਹੁਣ ਇਸ ਗੱਲ ਨੂੰ ਲੈ ਕੇ ਵੀ ਵਿਰੋਧੀਆਂ ਨੇ ਜਿਹੜਾ ਆ ਸਵਾਲ ਖੜ੍ਹੇ ਕਰਨੇ ਸ਼ੁਰੂ ਕਰ ਦਿੱਤੇ। ਕਹਿੰਦੇ ਇਹਦਾ ਮਤਲਬ ਘੱਟੋ ਘੱਟ ਮੁੱਖ ਮੰਤਰੀ ਮੰਨ ਤਾਂ ਗਏ ਨਾ ਕਿ ਜਿਹੜਾ ਸੱਚ ਬੋਲਦਾ ਉਹਦੇ ਤੇ ਹੀ ਪਰਚੇ ਪੈਂਦੇ ਆ। ਕਹਿੰਦੇ ਜਿਹੜੇ ਪੰਜਾਬ ਦੇ ਵਿੱਚ ਪਰਚੇ ਦਰਜ ਹੋਏ, ਇਸ ਦਾ ਮਤਲਬ ਮੰਨ ਲਿਆ ਜਾਵੇ ਕਿ ਸੱਚ ਬੋਲਣ ਵਾਲਿਆਂ ਤੇ ਪਰਚਾ ਦਰਜ ਕੀਤਾ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਵੀ ਜਾਂ ਉਹਨਾਂ ਦੇ ਸੋਸ਼ਲ ਮੀਡੀਆ ਨੇ ਵੀ ਇਸ ਗੱਲ ਨੂੰ ਚੁੱਕ ਲਿਆ। ਉਹ ਵੀ ਇਸ ਗੱਲ ਨੂੰ ਲੈ ਕੇ ਜਿਹੜਾ ਆ ਕੋਟ ਕਰਦੇ ਫਿਰਦੇ ਆ ਕਿ ਜਿਹੜੇ ਇਹ ਕਹਿ ਰਹੇ ਆ ਮੁੱਖ ਮੰਤਰੀ ਕਿ ਸੱਚ ਬੋਲਣ ਨਾਲ ਪਰਚਾ ਦਰਜ ਹੁੰਦਾ, ਇਸ ਦਾ ਮਤਲਬ ਇਹ ਹੈ ਕਿ ਜਿਹੜੇ ਇੱਥੇ ਪਰਚੇ ਦਰਜ ਹੋਏ ਪੰਜਾਬ ਅੰਦਰ, ਉਹ ਵੀ ਸੱਚ ਬੋਲਣ ਵਾਲਿਆਂ ਤੇ ਹੀ ਦਰਜ ਕੀਤੇ ਗਏ ਆ। ਇਹ ਸਵਾਲ ਮੋੜਵਾਂ ਉਹਨਾਂ ਨੂੰ ਕੀਤਾ ਜਾ ਰਿਹਾ। ਇਸੇ ਤਰ੍ਹਾਂ ਜੇਕਰ ਗੱਲ ਕੀਤੀ ਜਾਵੇ ਕਿ ਜਿਹੜਾ ਇਹ ਚੰਡੀਗੜ੍ਹ ਪੁਲਿਸ ਨੇ ਪਰਚਾ ਦਰਜ ਕੀਤਾ ਹੈ ਔਰ ਇਹ ਪਰਚਾ ਜੇਕਰ ਵਾਕਈ ਸੱਚਾ ਹੈ, ਜੇਕਰ ਉਹਨਾਂ ਵੀਡੀਓ ਦੀ ਜਾਂਚ ਪੜਤਾਲ ਹੁੰਦੀ ਹੈ, ਹੁਣ ਚੰਡੀਗੜ੍ਹ ਪੁਲਿਸ ਲਈ ਵੀ ਸਾਹਮਣੇ ਚੈਲੰਜ ਹੈ। ਮੰਤਰੀਆਂ ਨੇ ਜੇਕਰ ਸਵਾਲ ਖੜ੍ਹੇ ਕੀਤੇ ਹੈ ਤੇ ਚੰਡੀਗੜ੍ਹ ਪੁਲਿਸ ਨੂੰ ਹੁਣ ਇਹਦਾ ਨਿਤਾਰਾ ਕਰਨਾ ਚਾਹੀਦਾ, ਨਾ ਕਿ ਇਸ ਪਰਚੇ ਨੂੰ ਦਰਜ ਕਰਕੇ ਇੱਕ ਫਾਰਮੈਲਿਟੀ ਦੇ ਤੌਰ ਤੇ ਲੈਣਾ ਚਾਹੀਦਾ। ਚੰਡੀਗੜ੍ਹ ਪੁਲਿਸ ਦੀ ਵੀ ਭਰੋਸੇਯੋਗਤਾ ਇਸ ਗੱਲ ਦੇ ਵਿੱਚ ਬਣੇਗੀ ਜੇਕਰ ਮੰਤਰੀਆਂ ਦੇ ਸਵਾਲਾਂ ਦਾ ਜਵਾਬ ਪੁਲਿਸ ਦੇਵੇ। ਚੰਡੀਗੜ੍ਹ ਦੇ ਵੀ ਪੁਲਿਸ ਦੇ ਅਧਿਕਾਰੀ ਕਿਸੇ ਨੇ ਨਹੀਂ ਜਦੋਂ ਦਾ ਸਵਾਲ ਚੁੱਕਿਆ ਜਾ ਰਿਹਾ ਦੱਸਿਆ।
ਕਿਸੇ ਵੀ ਨਾ ਐਸ ਐਚ ਓ ਨੇ, ਨਾ ਡੀ ਐਸ ਪੀ ਨੇ, ਨਾ ਕਿਸੇ ਐਸ ਪੀ ਨੇ, ਨਾ ਐਸ ਐਸ ਪੀ ਨੇ। ਇਹਨਾਂ ਨੂੰ ਵੀ ਜਵਾਬ ਦੇਣਾ ਚਾਹੀਦਾ ਕਿ ਚੰਡੀਗੜ੍ਹ ਦੀ ਭਰੋ ਪੁਲਿਸ ਦੀ ਭਰੋਸੇਯੋਗਤਾ ਤੇ ਸਵਾਲ ਉੱਠਿਆ। ਹਾਲਾਂਕਿ ਪੰਜਾਬ ਤੇ ਹਰਿਆਣਾ ਦੀ ਪੁਲਿਸ ਦੇ ਮੁਕਾਬਲੇ ਜਦੋਂ ਹਾਈ ਕੋਰਟ ਨੂੰ ਲੱਗਦਾ ਨਾ ਕਿ ਇੱਥੇ ਪੁਲਿਸ ਸਹੀ ਨਹੀਂ ਜਾਂਚ ਕਰ ਰਹੀ, ਤਾਂ ਚੱਕ ਕੇ ਜਾਂਚ ਚੰਡੀਗੜ੍ਹ ਪੁਲਿਸ ਨੂੰ ਦੇ ਦਿੱਤੀ ਜਾਂਦੀ ਹੈ, ਜਿਵੇਂ ਕਿ ਕਰਨਲ ਬਾਠ ਵਾਲੇ ਕੇਸ ਦੇ ਵਿੱਚ ਹੋਇਆ। ਹੁਣ ਚੰਡੀਗੜ੍ਹ ਪੁਲਿਸ ਦੀ ਜਿੱਥੇ ਇੱਕ ਪਾਸੇ ਭਰੋਸੇਯੋਗਤਾ ਦੂਜੀ ਪੁਲਿਸ ਫੋਰਸ ਦੇ ਮੁਕਾਬਲੇ ਬਣੀ ਹੋਈ ਹੈ, ਤੇ ਇਸ ਕੇਸ ਵਿੱਚ ਜੇਕਰ ਪੰਜਾਬ ਦੀ ਸਰਕਾਰ ਦੇ ਮੰਤਰੀ ਚੰਡੀਗੜ੍ਹ ਪੁਲਿਸ ਦੇ ਉੱਤੇ ਸਵਾਲ ਚੁੱਕ ਰਹੇ ਆ, ਤੇ ਹੁਣ ਚੰਡੀਗੜ੍ਹ ਪੁਲਿਸ ਨੂੰ ਤਾਂ ਨਿਤਾਰਾ ਕਰਨਾ ਹੀ ਪੈਣਾ। ਜੇ ਵਾਕਈ ਪ੍ਰਤਾਪ ਸਿੰਘ ਬਾਜਵਾ ਦੇ ਦੋਸ਼ਾਂ ਦੇ ਮੁਤਾਬਕ ਕਿ ਉਹ ਵੀਡੀਓ ਤੋੜ ਮਰੋੜ ਕੇ ਪੇਸ਼ ਕੀਤੀਆਂ ਗਈਆਂ ਨੇ, ਇਸ ਤਰ੍ਹਾਂ ਲੱਗੇ ਕਿ ਜਿਵੇਂ ਪ੍ਰਤਾਪ ਸਿੰਘ ਬਾਜਵਾ ਬਿਕਰਮ ਮਜੀਠੀਆ ਦੇ ਹੱਕ 'ਚ ਬੋਲੇ ਨੇ, ਤਾਂ ਇਹ ਚੰਡੀਗੜ੍ਹ ਪੁਲਿਸ ਨੇ ਤੈਅ ਕਰਨਾ ਹੈ ਕਿ ਦੋਸ਼ ਸੱਚੇ ਆ ਕਿ ਝੂਠੇ ਆ।
ਪਰ ਜੇ ਪਰ ਪਰ ਅਜੇ ਤੇ ਗ੍ਰਿਫਤਾਰੀ ਕਿਹੜਾ ਹੋਈ ਹੈ ਵੀ ਅਸੀਂ ਕਿਸੇ ਵੀ ਪੁਲਿਸ ਨੂੰ ਉਦੋਂ ਤੱਕ ਤੱਕ ਕੁਛ ਨਹੀਂ ਕਹਿ ਸਕਦੇ ਜਦੋਂ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਚਲੋ ਪੁਲਿਸ ਨੇ ਪਰਚਾ ਤਾਂ ਦਰਜ ਕਰਨਾ ਬਣਦਾ ਹੀ ਸੀ, ਕਿਉਂਕਿ ਕੰਪਲੇਂਟ ਦਿੱਤੀ ਹੈ, ਪਰਚਾ ਕੋਈ ਵੀ ਐਫ ਆਈ ਆਰ ਤੇ ਹੋਣੀ ਹੋਣੀ ਹੁੰਦੀ ਹੈ। ਉਦੋਂ ਬਾਅਦ ਪੁਲਿਸ ਛਾਣਬੀਣ ਤੇ ਕਰ ਹੀ ਰਹੀ ਹੈ, ਤਾਂ ਕਿਸੇ ਨੂੰ ਅਰੈਸਟ ਤੇ ਕੀਤਾ ਨਹੀਂ ਹੈਗਾ। ਫਿਰ ਇੱਦਾਂ ਕਿਉਂ ਕਿਹਾ ਜਾ ਰਿਹਾ ਹੈ ਕਿ ਪੁਲਿਸ ਜਿਹੜੀ ਕਿਸੇ ਦੇ ਇਸ਼ਾਰੇ 'ਤੇ ਕੰਮ ਕਰ ਰਹੀ ਹੈਗੀ ਹੈ?
ਇਹੀ ਤਾਂ ਪੀੜ੍ਹੀ ਥੱਲੇ ਸੋਟਾ ਮਾਰਨ ਦੀ ਲੋੜ ਹੈ ਨਾ ਪੰਜਾਬ ਦੇ ਮੰਤਰੀਆਂ ਨੂੰ ਵੀ, ਜਿਨ੍ਹਾਂ ਨੂੰ ਨਾਮਜ਼ਦ ਕੀਤਾ ਤੇ ਹੁਣ ਤਾਂ ਬਹੁਤ ਸਵਾਲ ਚੁੱਕ ਰਹੇ ਆ ਕਿ ਪੜਤਾਲ ਹੋਣੀ ਚਾਹੀਦੀ ਹੈ, ਕਾਨੂੰਨ ਦਾ ਹਵਾਲਾ ਦੇ ਰਿਹਾ, ਸੰਵਿਧਾਨ ਕੀ ਕਹਿੰਦਾ। ਫਿਰ ਸਵਾਲ ਇਹ ਹੁੰਦਾ ਕਿ ਜਦੋਂ ਤੁਸੀਂ ਸੱਤਾ ਵਿੱਚ ਹੋ ਤੇ ਜਿਹੜੀ ਤੁਹਾਡੇ ਅੰਡਰ ਪੁਲਿਸ ਕਰ ਰਹੀ ਹੈ ਉਹ ਕਿੰਨਾ ਕੁ ਜਾਇਜ਼ ਕਰ ਰਹੀ ਹੈ। ਇੱਥੇ ਤਾਂ ਨਜਾਇਜ਼ ਆ ਜਿਹੜੇ ਚਾਹੇ ਪੁਲਿਸ ਐਨਕਾਊਂਟਰਾਂ ਦੇ ਵਿੱਚ ਤੇ ਚਾਹੇ ਕਰੰਟ ਲਾ ਕੇ ਸੀ ਆਈ ਏ ਸਟਾਫ ਵਾਲੇ ਕਿਸੇ ਨੂੰ ਮਾਰ ਦੇਣ, ਉਹ ਮਾਰਚ ਕੱਢਦੇ ਫਿਰਦੇ ਆ ਪਰਿਵਾਰ, ਕਿਸੇ ਦੀ ਸੁਣੀ ਨਹੀਂ ਜਾ ਰਹੀ। ਇੱਥੇ ਕਰਨਲ ਬਾਠ ਦੀ ਕੁੱਟਮਾਰ ਕਰਨ ਵਾਲੇ ਇੰਸਪੈਕਟਰਾਂ ਤੇ ਕਿਹੜੀ ਤੁਸੀਂ ਐਫ ਆਈ ਆਰ ਨਾਲ ਦੇ ਨਾਲ ਕਰ ਦਿੱਤੀ ਸੀ? ਉਲਟਾ ਉਹਨਾਂ ਅਫਸਰਾਂ ਨੂੰ ਜਿਨ੍ਹਾਂ ਦੀ ਮੰਗ ਕੀਤੀ ਜਾ ਰਹੀ ਸੀ ਬਦਲੀਆਂ ਦੀ, ਤੁਸੀਂ ਤਰੱਕੀਆਂ ਦੇ ਦਿੱਤੀਆਂ। ਐਫ ਆਈ ਆਰ ਦਰਜ ਕਰਨੀ ਵੀ ਪਈ ਉਦੋਂ ਕੀਤੀ ਜਦੋਂ ਪਤਾ ਕਿ ਹੁਣ ਹਾਈ ਕੋਰਟ ਦਾ ਡੰਡਾ ਚੜ੍ਹਨਾ। ਇਹ ਸਾਰੀਆਂ ਚੀਜ਼ਾਂ ਨੂੰ ਆਪਣੇ ਉੱਤੇ ਵੀ ਲਾਗੂ ਕਰਨਾ ਚਾਹੀਦਾ। ਜੇ ਤੁਹਾਨੂੰ ਲੱਗਦਾ ਨਾ ਕਿ ਚੰਡੀਗੜ੍ਹ ਪੁਲਿਸ ਨੇ ਕਾਹਲੀ ਕੀਤੀ ਹੈ, ਤਾਂ ਜਿੱਥੇ ਜਿੱਥੇ ਤੁਸੀਂ ਆਪਣਾ ਕਾਰ ਵਿਹਾਰ ਕੀਤਾ ਜਾਂ ਤੁਹਾਡੇ ਅੰਡਰ ਜਿੱਥੇ ਪੁਲਿਸ ਕੰਮ ਕਰ ਰਹੀ ਹੈ, ਕਿ ਉਹ ਸੰਵਿਧਾਨ ਦੇ ਅਕੋਰਡਿੰਗ ਚੱਲ ਰਹੀ ਹੈ, ਕਿ ਉਹ ਨਿਯਮਾਂ ਦੇ ਅਕੋਰਡਿੰਗ ਕੰਮ ਕਰ ਰਹੀ ਹੈ, ਉੱਥੇ ਵੀ ਫਿਰ ਜਵਾਬਦੇਹੀ ਤਾਂ ਬਣਦੀ ਹੈ ਨਾ। ਤਾਂ ਹੁਣ ਇਸ ਮਾਮਲੇ ਦੇ ਵਿੱਚ ਜਿੱਥੇ ਪ੍ਰਤਾਪ ਸਿੰਘ ਬਾਜਵਾ, ਆਪਾਂ ਨਹੀਂ ਕਹਿੰਦੇ ਕਿ ਉਹਨਾਂ ਨੇ ਜਿਹੜਾ ਦੋਸ਼ ਲਾਇਆ ਕਿ ਉਹ ਸੱਚਾ ਹੀ ਹੋ ਸਕਦਾ, ਇਹ ਤਾਂ ਪੁਲਿਸ ਦਾ ਕੰਮ ਹੈ। ਹੁਣ ਹੁਣ ਚੰਡੀਗੜ੍ਹ ਦੀ ਪੁਲਿਸ ਨੂੰ ਵੀ ਚਾਹੀਦਾ ਕਿ ਪੰਜਾਬ ਦੇ ਮੰਤਰੀ ਜਿਹੜੇ ਸਵਾਲ ਚੁੱਕ ਰਹੇ ਆ ਉਹਨਾਂ ਦੇ ਕਾਰਗੁਜ਼ਾਰੀ ਦੇ ਉੱਤੇ ਜਾਂ ਪਰਚਾ ਦਰਜ ਕਰਨ ਵਾਲੀ ਕਾਰਵਾਈ ਦੇ ਉੱਤੇ ਚੰਡੀਗੜ੍ਹ ਪੁਲਿਸ ਛੇਤੀ ਤੋਂ ਛੇਤੀ ਪੜਤਾਲ ਕਰਕੇ ਨਿਤਾਰਾ ਕਰੇ। ਜੇਕਰ ਵਾਕਈ ਉਸ ਵਿੱਚ ਮੰਤਰੀ ਦੋਸ਼ੀ ਪਾਏ ਜਾਂਦੇ ਆ ਤਾਂ ਫਿਰ ਦੋਸ਼ ਸਾਬਤ ਕਰੇ ਅਦਾਲਤ ਦੇ ਅੰਦਰ ਚੰਡੀਗੜ੍ਹ ਪੁਲਿਸ, ਪ੍ਰਤਾਪ ਸਿੰਘ ਬਾਜਵਾ ਦੀ ਸ਼ਿਕਾਇਤ ਜਿਹੜਾ ਪਰਚਾ ਦਰਜ ਹੋਇਆ। ਤੇ ਜੇਕਰ ਨਹੀਂ ਪਾਏ ਜਾਂਦੇ ਫਿਰ ਪ੍ਰਤਾ ਮੰਤਰੀਆਂ ਨੂੰ ਜਿਹੜਾ ਵੈਸੇ ਬਦਨਾਮ ਨਹੀਂ ਕਰਨਾ ਚਾਹੀਦਾ, ਫਿਰ ਚੰਡੀਗੜ੍ਹ ਪੁਲਿਸ ਨੂੰ ਕਹਿ ਦੇਣਾ ਚਾਹੀਦਾ ਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੀ ਸਾਨੂੰ ਵੀਡੀਓ ਦੀ ਜਾਣਕਾਰੀ ਦਿੱਤੀ ਹੈ ਉਹ ਵੀਡੀਓ ਸੱਚੀ ਸੀ, ਉਹ ਵੀਡੀਓ ਪ੍ਰਤਾਪ ਸਿੰਘ ਬਾਜਵਾ ਦੇ ਸ਼ਬਦ ਸੀ ਤੇ ਉਹੀ ਹੈ ਜਿਹੜੇ ਮੰਤਰੀਆਂ ਨੇ ਅੱਗੇ ਸ਼ੇਅਰ ਕੀਤੇ ਆ, ਵੀਡੀਓ ਨੂੰ ਤੋੜਿਆ ਮਰੋੜਿਆ ਨਹੀਂ ਗਿਆ। ਇਹ ਤੇ ਹੁਣ ਚੰਡੀਗੜ੍ਹ ਪੁਲਿਸ ਦੀ ਇਨਵੈਸਟੀਗੇਸ਼ਨ ਦਾ ਹਿੱਸਾ ਹੈ, ਉਹਨਾਂ ਨੇ ਤੈਅ ਕਰਨਾ। ਇਹ ਸਾਰੇ ਮਸਲੇ ਦੇ ਵਿੱਚ ਦੇਖਦੇ ਹਾਂ ਕਿ ਕੀ ਕੁਝ ਨਿਕਲਦਾ, ਪਰ ਫਿਲਹਾਲ ਇੱਕ ਇਸ ਕੇਸ ਦੇ ਵਿੱਚ ਭਾਜਪਾ ਤੇ aam aadmi party ਦੇ ਕੁੰਡੀਆਂ 'ਚ ਸਿੰਘ ਫਸੇ ਹੋਏ ਆ ਤੇ ਇੱਕ ਮੁੱਖ ਮੰਤਰੀ ਦੇ ਜਿਹੜੇ ਬਿਆਨ ਦਿੱਤੇ ਆ ਉਹਦੇ ਕਰਕੇ।
ਨਾਲ ਹੀ ਅਗਲੇ ਮਸਲੇ ਦੀ ਗੱਲ ਕਰ ਲਿਓ, ਵੀ ਸਰਕਾਰ ਨਾਲ ਹੀ ਜੁੜਿਆ ਹੈਗਾ।
ਮੁੱਖ ਮੰਤਰੀ bhagwant mann narendra modi ਬਾਰੇ ਕਹਿੰਦੇ ਨੇ, ਜਿਹੜੇ ਪ੍ਰਾਈਮ ਮਿਨਿਸਟਰ ਨੇ ਸਾਡੇ, ਉਹਨਾਂ ਬਾਰੇ ਉਹਨਾਂ ਨੇ ਇਹ ਗੱਲਬਾਤ ਕੀਤੀ ਕਿ ਜਿਹੜੇ ਇਹ ਮੁੱਖ ਮੰਤਰੀ bhagwant mann ਦੇ ਸ਼ਬਦ ਨੇ, ਜਿਹੜੇ ਸਾਡੇ ਪ੍ਰਾਈਮ ਮਿਨਿਸਟਰ narendra modi ਨੇ ਉਹ ਕਿਸੇ ਦੇਸ਼ ਦੇ ਵਿੱਚ ਜਾਂਦੇ ਨੇ, ਉਸ 'ਤੇ ਟਿੱਪਣੀ ਕੀਤੀ ਹੈਗੀ ਉਹਨਾਂ ਨੇ, ਜਿਹੜੀ ਉਹ ਜਿਹੜੀ ਬੀਜੇਪੀ ਨੂੰ ਲੱਗਦਾ ਵੀ ਇਹ ਬੇਲੋੜੀ ਟਿੱਪਣੀ ਦੀ ਲੋੜ ਨਹੀਂ ਸੀਗੀ। ਨਾਲ ਹੀ ਉਹਨਾਂ ਨੇ ਕਹਿ ਦਿੱਤਾ ਵੀ ਜਿਹੜੇ ਅਮਿਤ ਸ਼ਾਹ ਨੇ ਗ੍ਰਹਿ ਮੰਤਰੀ, ਉਹ ਤੜੀ ਪਾਰ ਨੇ, ਤੇ ਬੀਜੇਪੀ ਨੂੰ ਇਸ ਗੱਲ 'ਤੇ ਗੁੱਸਾ ਬਹੁਤ ਆਇਆ ਹੈਗਾ।
ਆ ਬੀਜੇਪੀ ਨੂੰ ਗੁੱਸਾ ਆਉਣਾ ਇਸ ਕਰਕੇ ਲੀਡਰਸ਼ਿਪ ਚਾਹੇ ਪੰਜਾਬ ਦੀ ਹੋਵੇ ਚਾਹੇ ਸੈਂਟਰ 'ਚ ਬੈਠੇ ਆ, ਉਹਨਾਂ ਸਾਰਿਆਂ ਨੇ ਟਿੱਪਣੀਆਂ ਕੀਤੀਆਂ ਨੇ। ਉਸ ਦੇ ਵਿੱਚ ਚਾਹੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਨੇ ਭਾਜਪਾ ਦੇ, ਉਹਨਾਂ ਦੀ ਗੱਲ ਹੋਵੇ, ਅਸ਼ਵਨੀ ਸ਼ਰਮਾ ਹੋਣ ਕਾਰਜਕਾਰੀ ਪ੍ਰਧਾਨ, ਉਹਨਾਂ ਦੀ ਗੱਲ ਹੋਵੇ, ਬੀਜੇਪੀ ਦੇ ਹੋਰ ਬੁਲਾਰੇ ਨੇ, ਉਹਨਾਂ ਸਾਰਿਆਂ ਦੀ ਗੱਲ ਹੋਵੇ, ਉਹਨਾਂ ਨੇ ਤਾਂ ਜਵਾਬ ਦਿੱਤਾ। ਮਨਜਿੰਦਰ ਸਿੰਘ ਸਿਰਸਾ ਹੋਰੀ ਜਵਾਬ ਦੇ ਰਹੇ ਨੇ, ਰਵਨੀਤ ਸਿੰਘ ਬਿੱਟੂ ਕੇਂਦਰੀ ਰਾਜ ਮੰਤਰੀ ਨੇ ਜਿਹੜੇ ਉਹ ਬਿਆਨ ਦੇ ਰਹੇ ਨੇ, ਉਹ ਤਾਂ ਕਹਿ ਰਹੇ ਆ ਮੁੱਖ ਮੰਤਰੀ ਦੇ ਉੱਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ। ਹਾਲਾਂਕਿ ਰਵਨੀਤ ਸਿੰਘ ਬਿੱਟੂ ਤੇ ਮੁੱਖ ਮੰਤਰੀ bhagwant mann ਦੀ ਯਾਰੀ ਬਾਰੇ ਬਹੁਤ ਚਰਚੇ ਹੁੰਦੇ ਸੀ ਪੰਜਾਬ ਦੀ ਸਿਆਸਤ ਵਿੱਚ ਕਿ ਬੜੀ ਬਣਦੀ ਹੈ। ਉਹਨਾਂ ਨੂੰ ਜਦੋਂ ਸਵਾਲ ਵੀ ਕੀਤਾ ਗਿਆ ਇੱਕ, ਜਦੋਂ ਮੀਡੀਆ ਚੈਨਲ ਦੇ ਨਾਲ ਗੱਲਬਾਤ ਕਰ ਰਹੇ ਸੀ, ਤਾਂ ਰਵਨੀਤ ਬਿੱਟੂ ਕਹਿੰਦੇ ਯਾਰੀ ਯੂਰੀ ਕੋਈ ਨਹੀਂ ਹੈ ਮੇਰੀ, ਯਾਰੀ ਉਦੋਂ ਸੀ ਜਦੋਂ ਸੀ, ਪਰ ਹੁਣ ਇਹੋ ਜਿਹੇ ਮਸਲੇ ਦੇ ਉੱਤੇ ਕੋਈ ਯਾਰੀ ਨਹੀਂ ਹੈ, ਪਰਚਾ ਦਰਜ ਹੋਣਾ ਚਾਹੀਦਾ। ਹੁਣ ਜਿਹੜੀ ਮੁੱਖ ਮੰਤਰੀ ਨੇ ਟਿੱਪਣੀਆਂ ਕੀਤੀਆਂ, ਮੁੱਖ ਮੰਤਰੀ ਨੇ ਤਾਂ ਇਹ ਵੀ ਕਹਿ ਦਿੱਤਾ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਆਪਣੇ ਬਿਆਨ ਵਿੱਚ ਕਿ ਉਹ ਆਲੋਚਨਾ ਕਰਦੇ ਰਹਿਣਗੇ ਦੇਸ਼ ਦੇ ਪ੍ਰਧਾਨ ਮੰਤਰੀ ਦੀ, ਹੋਰ ਕੋਈ ਬੋਲ ਕੌਣ ਰਿਹਾ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ। ਉਹ ਕਹਿੰਦੇ, ਉਹਨਾਂ ਦਾ ਦਾਅਵਾ ਹੈ ਮੁੱਖ ਮੰਤਰੀ bhagwant mann ਦਾ, ਜਦੋਂ ਮੀਡੀਆ ਨੂੰ ਮੁਖਾਤਬ ਹੋਏ, ਜਦੋਂ ਉਹਨਾਂ ਨੂੰ ਸਵਾਲ ਹੋਇਆ ਕਿ ਤੁਸੀਂ ਇਹ ਕਿਹਾ ਭਾਜਪਾ ਨੂੰ ਇਤਰਾਜ਼ ਹੋਇਆ, ਉਹ ਕਹਿੰਦੇ ਮੈਂ ਤੇ ਟਿੱਪਣੀਆਂ ਕਰਦਾ ਰਹੂੰਗਾ, ਮੈਨੂੰ ਨਹੀਂ ਕੋਈ ਰੋਕ ਸਕਦਾ, ਦੇਸ਼ ਦੇ ਪ੍ਰਧਾਨ ਮੰਤਰੀ ਖਿਲਾਫ ਬੋਲਦਾ ਕੌਣ ਹੈ, ਮੈਂ ਬੋਲ ਰਿਹਾ, ਇਹਦੇ ਇਹ ਮੁੱਖ ਮੰਤਰੀ ਨੇ ਕਿਹਾ। ਹੁਣ ਉਹ ਜਿਹੜਾ ਉਹਨਾਂ ਨੇ ਜਿਹੜਾ ਇੱਕ ਦੇਸ਼ ਦੇ ਵਿੱਚ ਗਏ ਸੀ, ਉਸ ਦੀ ਆਬਾਦੀ ਛੋਟੀ ਸੀ, ਘੱਟ ਸੀ, ਵੱਧ ਸੀ, ਦੇਸ਼ ਤਾਂ ਦੇਸ਼ ਹੀ ਹੈ, ਕਿਉਂਕਿ ਵਿਦੇਸ਼ ਮਹਿਕਮੇ ਨੇ ਜਿਹੜੀ ਟਿੱਪਣੀ ਕੀਤੀ ਹੈ ਕਿ ਸ਼ੋਭਾ ਨਹੀਂ ਦਿੰਦੇ ਇਸ ਤਰ੍ਹਾਂ ਦੇ ਬਿਆਨ, ਸੰਵਿਧਾਨਕ ਅਹੁਦੇ ਤੇ ਬੈਠੇ ਨੂੰ ਉਹਨਾਂ ਨੇ ਨਾਮ ਨਹੀਂ ਲਿਆ ਮੁੱਖ ਮੰਤਰੀ ਦਾ। ਉਹ ਕਹਿੰਦੇ ਅਸੀਂ ਇਸ ਨੂੰ ਆਪਣੇ ਤੋਂ ਵੱਖ ਕਰਦੇ ਹਾਂ ਇਸ ਬਿਆਨ ਨੂੰ, ਕਿਉਂਕਿ ਇੰਟਰਨੈਸ਼ਨਲ ਪੱਧਰ ਦੇ ਉੱਤੇ ਕਈ ਦੇਸ਼ਾਂ ਨੂੰ ਜਵਾਬਦੇਹੀ ਹੁੰਦੀ ਹੈ ਭਾਰਤ ਸਰਕਾਰ ਦੀ, ਇਸ ਕਰਕੇ ਉਹ ਬਿਆਨ ਦੇ ਕੇ ਤੇ ਆਪਣੇ ਆਪ ਨੂੰ ਵੱਖ ਕਰ ਲਿਆ। ਪਰ ਹੇਠਲੇ ਪੱਧਰ ਦੇ ਉੱਤੇ ਜਿਹੜੀ ਸਿਆਸਤ ਹੋ ਰਹੀ ਹੈ ਉਹ ਬਹੁਤ ਜ਼ਿਆਦਾ ਪੀਕ ਦੇ ਉੱਤੇ ਹੋ ਰਹੀ ਹੈ। ਮੁੱਖ ਮੰਤਰੀ ਦੇ bhagwant mann ਦੇ ਬਿਆਨ ਇਹ ਸੀ ਕਿ ਜੇਸੀਬੀ ਦੇ ਲੱਗੀ ਹੋਵੇ ਨਾ ਸਾਡੇ ਇੱਥੇ, ਇੰਨੇ ਬੰਦੇ ਤਾਂ ਉੱਥੇ ਖੜ੍ਹ ਕੇ ਵੇਖਣ ਲੱਗ ਜਾਂਦੇ ਆ ਜਿੰਨੀ ਕੁ ਆਬਾਦੀ ਵਾਲੇ ਦੇਸ਼ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਦੌਰੇ ਕਰਦੇ ਫਿਰਦੇ ਆ। ਇਹ ਟਿੱਪਣੀ ਆ ਜਿਹੜੀ ਸੰਵਿਧਾਨਕ ਅਹੁਦੇ ਦੇ ਉੱਤੇ ਬੈਠੇ ਨੂੰ ਜੱਚਦੀ ਨਹੀਂ, ਇਹ ਅਧਿਕਾਰੀਆਂ ਨੇ ਕਿਹਾ, ਭਾਜਪਾ ਦੀ ਲੀਡਰਸ਼ਿਪ ਕਹਿ ਰਹੀ ਹੈ। ਪਰ aam aadmi party ਦਾ ਇਸ ਮਸਲੇ ਦੇ ਉੱਤੇ ਮੋੜਵੇਂ ਜਵਾਬ ਜਿਹੜੇ ਦਿੱਤੇ ਜਾ ਰਹੇ, ਉਹ ਕਹਿੰਦੇ ਕਿ ਜਿਹੜੀ ਸਾਡੀ ਸਿਆਸਤ ਹੈ ਨਾ ਉਹ ਭਾ ਨਹੀਂ ਰਹੀ aam aadmi party ਦੀ ਚੜ੍ਹਤ ਹੈ ਜਿਹੜੀ, ਕਿਉਂਕਿ arvind kejriwal, Manish Sisodia, Satyendar Jain, ਹੋਰ ਸਾਡੇ ਜਿਹੜੇ ਲੀਡਰ ਹੈ ਸੱਚ ਬੋਲਣ ਵਾਲਿਆਂ ਤੇ ਪਰਚੇ ਕੀਤੇ ਗਏ, ਇਸ ਕਰਕੇ ਸਾਡੇ ਲੀਡਰਾਂ ਨੂੰ ਤਾਂ ਅੰਦਰ ਉਹਨਾਂ ਦਾ ਕਸੂਰ ਕੀ ਹੈ, ਮੁੱਖ ਮੰਤਰੀ ਕਹਿੰਦੇ। ਇਹ ਸਾਰੀਆਂ ਗੱਲਾਂ ਕਹਿੰਦੇ ਉਸ ਵਿੱਚੋਂ ਨਿਕਲ ਕੇ ਆ ਰਹੀਆਂ ਨੇ। ਇੱਕ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਦੇ ਦੌਰਿਆਂ ਦੇ ਉੱਤੇ ਮੁੱਖ ਮੰਤਰੀ ਨੇ ਜਿਹੜੀ ਟਿੱਪਣੀ ਕੀਤੀ ਤੇ ਉਹਨਾਂ ਨੇ ਅਜੇ ਤੱਕ ਵੀ ਇਸ ਭਾਰੀ ਵਿਰੋਧ ਦੇ ਬਾਵਜੂਦ ਕਿਹਾ ਕਿ ਮੈਂ ਟਿੱਪਣੀਆਂ ਕਰਦੇ ਰਹਿਣਾ, ਮੈਨੂੰ ਨਹੀਂ ਕੋਈ ਰੋਕ ਸਕਦਾ। ਹਾਲਾਂਕਿ ਕਾਂਗਰਸ ਪਾਰਟੀ ਹੈ ਜਿਹੜੀ ਇਸ ਮਾਮਲੇ ਦੇ ਵਿੱਚ ਰਾਹੁਲ ਗਾਂਧੀ ਕਿੰਨਾ ਕੁ ਉਹਨਾਂ ਦੇ ਖਿਲਾਫ ਬੋਲਦੇ ਆ, ਨਹੀਂ ਬੋਲਦੇ, ਇਹ ਸਾਰੇ ਜਾਣਦੇ ਨੇ। ਹੁਣ ਗੱਲ ਕਰਦੇ ਹਾਂ ਆਪਾਂ ਜਦੋਂ ਤੜੀ ਪਾਰ ਸ਼ਬਦ ਵਰਤਿਆ ਗਿਆ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਲਈ, ਇਸ ਦੇ ਵੀ ਆਪਾਂ ਪਿਛੋਕੜ ਬਾਰੇ ਦੱਸਾਂਗੇ, ਪਰ ਇਸ ਦੇ ਉੱਤੇ ਵੀ ਜਿਹੜੀ ਹੈ ਬਹੁਤ ਜ਼ਿਆਦਾ ਸਿਆਸਤ ਹੋ ਰਹੀ ਹੈ। ਉਹ ਕਹਿੰਦੇ ਕਿ ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਹੋਣ, ਗ੍ਰਹਿ ਮੰਤਰੀ ਹੋਣ, ਉਹਨਾਂ ਦੀ ਤੋਹੀਨ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਭਾਜਪਾ ਦੇ ਲੀਡਰ ਦਾ ਕਹਿਣਾ ਹੈ। ਸੁਨੀਲ ਜਾਖੜ ਨੇ ਤੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਜਦੋਂ ਪਤਾ ਲੱਗੇ ਨਾ ਕਿ ਬੰਦੇ ਦੇ ਕੱਦ ਤੋਂ ਵੱਡਾ ਪਰਛਾਵਾਂ ਹੋ ਜੇ, ਸਮਝ ਲਓ ਸੂਰਜ ਢਲਣ ਵਾਲਾ, ਤਾਂ ਜਿਹੜਾ ਪਤਨ ਹੋ ਗਿਆ, ਜਿਹੜੀ ਹੈ ਪਤਨ ਹੋਣ ਵਾਲਾ ਬੰਦੇ ਦਾ। ਇਸ ਤਰ੍ਹਾਂ ਉਹਨਾਂ ਨੇ ਜ਼ੁਬਾਨ ਦੇ ਨਾਲ ਜੋੜ ਕੇ ਗੱਲ ਆਖੀ, ਇਹ ਸੁਨੀਲ ਜਾਖੜ ਹੋਰਾਂ ਨੇ ਆਖਿਆ। ਇਸ ਤੋਂ ਇਲਾਵਾ ਜਦੋਂ ਤੜੀ ਪਾਰ ਸ਼ਬਦ ਵਰਤਿਆ ਗਿਆ, ਹੁਣ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ, ਇੱਕ ਵੇਲਾ ਸੀ, ਇੱਕ ਸਮਾਂ ਸੀ ਕਿ ਜਿਹੜਾ ਇੱਕ ਸੋਹਰਾਬੁਦੀਨ ਸ਼ੇਖ ਨਾਮ ਦਾ ਇੱਕ ਵਿਅਕਤੀ ਸੀ, ਦੋ ਹਜ਼ਾਰ ਪੰਜ ਦੇ ਵਿੱਚ ਉਸ ਦਾ ਐਨਕਾਊਂਟਰ ਹੁੰਦਾ, ਕਥਿਤ ਤੌਰ ਤੇ ਉਸ ਨੂੰ ਮੰਨਿਆ ਗਿਆ ਕਿ ਉਹ ਫਰਜ਼ੀ ਐਨਕਾਊਂਟਰ ਸੀ। ਉਹ ਜਿਹੜਾ ਕੀ ਹੈ ਗੁਜਰਾਤ ਦੇ ਵਿੱਚ ਕੀਤਾ ਗਿਆ, ਤੇ ਗੁਜਰਾਤ ਦੇ ਵਿੱਚ ਜਿਵੇਂ ਹੁਣ ਮੁੱਖ ਮੰਤਰੀ bhagwant mann ਦੇ ਕੋਲ ਗ੍ਰਹਿ ਮਹਿਕਮਾ, ਉਵੇਂ ਹੀ ਗ੍ਰਹਿ ਮੰਤਰੀ ਸੀ ਗੁਜਰਾਤ ਦੇ ਉਸ ਵਕਤ ਦੋ ਹਜ਼ਾਰ ਪੰਜ ਦੇ ਵਿੱਚ ਅਮਿਤ ਸ਼ਾਹ। ਉਹਨਾਂ ਉੱਤੇ ਵੀ ਦੋਸ਼ ਲੱਗਦੇ ਨੇ ਕਿ ਜਿਹੜਾ ਉਹ ਫਰਜ਼ੀ ਐਨਕਾਊਂਟਰ ਹੋਇਆ ਉਸ ਦੇ ਵਿੱਚ ਗ੍ਰਹਿ ਮੰਤਰੀ ਦੀ ਭੂਮਿਕਾ ਜਿਹੜੀ ਆ ਨਜ਼ਰ ਆਉਂਦੀ ਹੈ ਅਮਿਤ ਸ਼ਾਹ ਦੀ, ਜਿਸ ਕਰਕੇ ਕੇਸ ਆ ਜਿਹੜਾ ਸੁਪਰੀਮ ਕੋਰਟ ਤੱਕ ਜਾਂਦਾ ਹੈ। ਤੇ ਸੁਪਰੀਮ ਕੋਰਟ ਨੇ ਦੋ ਹਜ਼ਾਰ ਦਸ ਦੇ ਵਿੱਚ ਟਿੱਪਣੀ ਕੀਤੀ, ਹੁਕਮ ਦਿੱਤਾ ਕਿ ਜਦੋਂ ਤੱਕ ਇਸ ਮਾਮਲੇ ਦੀ ਤਹਿ ਤੱਕ ਜਾਂਚ ਨਹੀਂ ਹੋ ਜਾਂਦੀ ਉਦੋਂ ਤੱਕ ਤੜੀ ਪਾਰ ਘੋਸ਼ਿਤ ਕੀਤਾ ਜਾਂਦਾ, ਯਾਨੀ ਕਿ ਉੱਥੋਂ ਦੀ ਜਿਹੜੀ ਲੋਕਲ ਭਾਸ਼ਾ ਗੁਜਰਾਤੀ ਜਾਂ ਮਰਾਠੀ ਦੇ ਵਿੱਚ ਇਹਦੇ ਮਤਲਬ ਕੱਢੇ ਜਾਂਦੇ ਆ ਕਿ ਕਾਨੂੰਨ ਦੇ ਮੁਤਾਬਕ ਤੜੀ ਪਾਰ ਉਸ ਨੂੰ ਕਿਹਾ ਜਾਂਦਾ ਜਾਂ ਐਲਾਨਿਆ ਜਾਂਦਾ ਜਿਹੜਾ ਇੱਕ ਤੈਅ ਕੀਤੇ ਖੇਤਰ ਦੇ ਵਿੱਚ ਜਾ ਨਹੀਂ ਸਕਦਾ। ਜਿਵੇਂ ਕਿ ਸੁਪਰੀਮ ਕੋਰਟ ਦੀ ਟਿੱਪਣੀ ਦੇ ਮੁਤਾਬਕ ਦੋ ਹਜ਼ਾਰ ਦਸ ਵਿੱਚ ਕਿਹਾ ਗਿਆ ਕਿ ਗ੍ਰਹਿ ਮੰਤਰੀ ਜਿਹੜੇ ਅਮਿਤ ਸ਼ਾਹ ਨੇ ਉਸ ਵੇਲੇ ਦੇ ਤਤਕਾਲੀ, ਜਾਂਚ ਪ੍ਰਭਾਵਿਤ ਨਾ ਹੋਵੇ, ਕਿਉਂਕਿ ਜਾਂਚ ਕੌਣ ਕਰ ਰਿਹਾ ਸੀ ਉਸ ਵਕਤ? ਸੀਬੀਆਈ, ਤੇ ਸੀਬੀਆਈ ਦੀ ਜਾਂਚ ਪ੍ਰਭਾਵਿਤ ਨਹੀਂ ਹੋਣੀ ਚਾਹੀਦੀ, ਇਸ ਕਰਕੇ ਗ੍ਰਹਿ ਮੰਤਰੀ ਗੁਜਰਾਤ ਨਹੀਂ ਜਾ ਸਕਦੇ, ਇਹ ਸੁਪਰੀਮ ਕੋਰਟ ਦਾ ਕਹਿਣਾ ਸੀ। ਇਸ ਕਰਕੇ ਉਸ ਤੋਂ ਬਾਅਦ ਤੜੀ ਪਾਰ ਸ਼ਬਦ ਹੈ ਜਿਹੜਾ ਉਹ ਅਮਿਤ ਸ਼ਾਹ ਦੇ ਨਾਲ ਜੁੜ ਜਾਂਦਾ ਹੈ। ਇਹ ਨਹੀਂ ਕਿ ਇਕੱਲਾ ਇਸ ਵਕਤ ਮੁੱਖ ਮੰਤਰੀ bhagwant mann ਨੇ ਉਹਨਾਂ ਲਈ ਸ਼ਬਦ ਵਰਤਿਆ, ਸ਼ਰਦ ਪਵਾਰ ਵਰਗੇ ਜਾਂ ਹੋਰ ਕਾਂਗਰਸ ਦੇ ਕਈ ਲੀਡਰ ਨੇ ਜਿਹੜੇ ਉਹ ਵੀ ਅਮਿਤ ਸ਼ਾਹ ਦੇ ਲਈ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਰਹੇ ਨੇ। ਪਰ ਜਦੋਂ ਗੱਲ ਆਉਂਦੀ ਹੈ ਦੋ ਹਜ਼ਾਰ ਦਸ ਦੇ ਵਿੱਚ ਜਦੋਂ ਸੀਬੀਆਈ ਜਾਂਚ ਕਰ ਰਹੀ ਸੀ ਤੇ ਦੋਸ਼ ਆ ਜਿਹੜੇ ਸੀਬੀਆਈ ਦੇ ਮੁਤਾਬਕ ਇਹ ਵੀ ਕਿਹਾ ਗਿਆ ਕਿ ਹਾਂ ਅਮਿਤ ਸ਼ਾਹ ਦੀ ਜਿਹੜੀ ਆ ਭੂਮਿਕਾ ਪਾਈ ਗਈ ਹੈ ਉਸ ਕੇਸ ਦੇ ਵਿੱਚ, ਕਿਉਂਕਿ ਉਸ ਤੋਂ ਬਾਅਦ ਜਿਹੜੇ ਉਸ ਸ਼ੇਖ ਦਾ ਐਨਕਾਊਂਟਰ ਹੁੰਦਾ, ਪੁਲਿਸ ਐਨਕਾਊਂਟਰ, ਉਸ ਦੀ ਪਤਨੀ ਵੀ ਬਾਅਦ ਵਿੱਚ ਲਾਪਤਾ ਹੋ ਜਾਂਦੀ ਹੈ। ਉਸ ਦੀ ਪਤਨੀ ਜਦੋਂ ਲਾਪਤਾ ਹੋਈ ਤੇ ਬਾਅਦ ਵਿੱਚ ਇਹ ਵੀ ਤੱਥ ਸਾਹਮਣੇ ਨਿਕਲ ਕੇ ਆਏ ਸੀ, ਪਤਾ ਲੱਗਿਆ ਕਿ ਉਸ ਨੂੰ ਵੀ ਜਿਹੜਾ ਆ ਮਾਰ ਮੁਕਾ ਦਿੱਤਾ ਗਿਆ ਸੀ, ਉਸ ਦਾ ਵੀ ਮਰਡਰ ਹੋਇਆ ਸੀ। ਇਹ ਸਾਰੇ ਕੇਸ ਨੂੰ ਲੈ ਕੇ ਸੀਬੀਆਈ ਨੇ ਜਾਂਚ ਕੀਤੀ। ਦੋ ਹਜ਼ਾਰ ਦਸ ਤੱਕ ਦੀ ਮੁਸ਼ਕਲਾਂ ਵਧੀਆਂ ਹੋਈਆਂ ਸੀ ਅਮਿਤ ਸ਼ਾਹ ਦੀਆਂ ਉਸ ਵਕਤ, ਪਰ ਜਦੋਂ ਹੀ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੀ ਸੀਬੀਆਈ ਦੀ ਵਿਸ਼ੇਸ਼ ਅਦਾਲਤ ਹੁੰਦੀ ਹੈ, ਉਹ ਵਿਸ਼ੇਸ਼ ਅਦਾਲਤ ਸੀਬੀਆਈ ਦੀ ਹੀ ਅਮਿਤ ਸ਼ਾਹ ਨੂੰ ਬਰੀ ਕਰ ਦਿੰਦੀ ਹੈ ਉਸ ਕੇਸ ਦੇ ਵਿੱਚ, ਕਿਉਂਕਿ ਤੜੀ ਪਾਰ ਆ ਜਿਹੜਾ ਜਾਂ ਉਹਨਾਂ ਨੂੰ ਘੋਸ਼ਿਤ ਕੀਤਾ ਗਿਆ ਜਾਂ ਗੁਜਰਾਤ ਤੋਂ ਐਂਟਰ ਨਹੀਂ ਹੋ ਸਕਦੇ ਸੀ, ਉਹ ਇੱਕ ਸਮਾਂ ਸੀਮਤ ਸੀ, ਜਦੋਂ ਤੱਕ ਉਹ ਕੇਸ ਚੱਲਦਾ ਸੀ ਉਦੋਂ ਤੱਕ ਅਮਿਤ ਸ਼ਾਹ ਦੀ ਮਨਾਹੀ ਸੀ ਉੱਥੇ ਜਾਣ ਤੋਂ। ਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਪਤਾ ਹੈ ਸਾਰਿਆਂ ਨੂੰ ਕਿ ਸੱਤਾ ਵਿੱਚ ਤਬਦੀਲੀ ਵੀ ਆਈ ਦੇਸ਼ ਭਰ ਦੇ ਵਿੱਚ, ਤੇ ਦੋ ਹਜ਼ਾਰ ਚੌਦਾਂ ਦਾ ਹੀ ਉਹ ਸਾਲ ਸੀ ਜਦੋਂ ਅਮਿਤ ਸ਼ਾਹ ਨੂੰ ਸੀਬੀਆਈ ਦੀ ਵਿਸ਼ੇਸ਼ ਅਦਾਲਤ ਵੱਲੋਂ ਉਸ ਕੇਸ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ। ਜਦੋਂ ਕੇਸ ਵਿੱਚੋਂ ਕੋਈ ਬੰਦਾ ਬਰੀ ਹੋ ਜਾਂਦਾ ਤੇ ਉਸ ਤੋਂ ਬਾਅਦ ਉਸਦੇ ਪੁਰਾਣੇ ਦੋਸ਼ਾਂ ਦੇ ਤਹਿਤ ਉਸ ਨੂੰ ਟਿੱਪਣੀ ਨਹੀਂ ਕੀਤੀ ਜਾ ਸਕਦੀ, ਅਦਾਲਤਾਂ ਇਹ ਕਹਿੰਦੀਆਂ ਨੇ। ਪਰ ਹੋਰ ਲੀਡਰ ਵੀ ਕਰਦੇ ਰਹੇ ਟਿੱਪਣੀਆਂ, ਤੇ ਮੁੱਖ ਮੰਤਰੀ ਨੇ ਰੀਸੈਂਟਲੀ ਜਿਹੜੀ ਆ ਟਿੱਪਣੀ ਗ੍ਰਹਿ ਮੰਤਰੀ ਦੇ ਉੱਤੇ ਕਰ ਦਿੱਤੀ, ਉਹਨਾਂ ਨੂੰ ਤੜੀ ਪਾਰ ਕਹਿ ਦਿੱਤਾ, ਜਿਸ ਕਰਕੇ ਸੁਭਾਵਿਕ ਜਿਹੀ ਗੱਲ ਹੈ। ਹਾਲਾਂਕਿ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਹਾਲੇ ਤੱਕ ਜਵਾਬ ਨਹੀਂ ਦਿੱਤਾ ਇਸ ਮਾਮਲੇ ਤੇ, ਪਰ ਉਹਨਾਂ ਦੀ ਜਿਹੜੀ ਸਾਰੀ ਫੌਜ ਹੈ, ਭਾਜਪਾ ਦੀ ਲੀਡਰਸ਼ਿਪ ਹੈ, ਚਾਹੇ ਪੰਜਾਬ ਦੀ ਹੈ ਜਾਂ ਦਿੱਲੀ 'ਚ ਬੈਠੀ ਹੈ, ਉਹ ਜ਼ਰੂਰ ਕਹਿ ਰਿਹਾ ਕਿ ਉਹਨਾਂ ਨੇ ਤੋਹੀਨ ਕੀਤੀ ਹੈ ਤੇ ਪਰਚਾ ਦਰਜ ਹੋਣਾ ਚਾਹੀਦਾ, ਚਾਹੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਚਾਹੇ ਦੇਸ਼ ਦੇ ਗ੍ਰਹਿ ਮੰਤਰੀ ਨੇ ਉਹਨਾਂ ਦੇ ਉੱਤੇ ਜਿਹੜੀਆਂ ਟਿੱਪਣੀਆਂ ਮੁੱਖ ਮੰਤਰੀ ਨੇ ਕੀਤੀਆਂ। ਔਰ ਮੁੱਖ ਮੰਤਰੀ ਨੇ ਟਿੱਪਣੀ ਕਰਦੇ ਹੋਏ ਅਮਿਤ ਸ਼ਾਹ ਦੇ ਉੱਤੇ ਜਦੋਂ ਤੜੀ ਪਾਰ ਕਿਹਾ, ਉਹ ਕਹਿੰਦੇ ਉਹ ਹੁਣ ਬੰਦੇ ਦੇਸ਼ ਦੇ ਗ੍ਰਹਿ ਮੰਤਰੀ ਨੇ, ਦੱਸੋ ਕੀ ਕਰੀਏ। ਇਸ ਤਰ੍ਹਾਂ ਦੇ ਆਪਣੇ ਅੰਦਾਜ਼ ਵਿੱਚ ਉਹ ਟਿੱਪਣੀ ਕਰ ਗਏ, ਜਿਹੜੀ ਕਿ ਹੁਣ ਟਿੱਪਣੀ ਕਰਨ ਤੋਂ ਬਾਅਦ ਮੁੱਖ ਮੰਤਰੀ ਨੇ ਤੇ ਹਾਲੇ ਜਵਾਬ ਨਹੀਂ ਦਿੱਤਾ, ਉਹ ਆਪਣੀ ਗੱਲ ਕਹਿ ਕੇ ਤੁਰਦੇ ਬਣੇ। ਪਰ ਉਸ ਤੋਂ ਬਾਅਦ ਭਾਜਪਾ ਦੀ ਲੀਡਰਸ਼ਿਪ ਲਗਾਤਾਰ ਆ ਜਿਹੜੀ ਸਵਾਲ ਖੜ੍ਹੇ ਕਰ ਰਹੀ ਹੈ ਕਿ ਇਸ ਤਰ੍ਹਾਂ ਦੀਆਂ ਟਿੱਪਣੀਆਂ ਮੁੱਖ ਮੰਤਰੀ ਦੇ ਅਹੁਦੇ ਉੱਤੇ ਬੈਠ ਕੇ ਸ਼ੋਭਾ ਨਹੀਂ ਦਿੰਦੀਆਂ। ਇਹ ਸਾਰੀਆਂ ਹੁਣ ਗੱਲਾਂ ਕਹੀਆਂ ਜਾ ਰਹੀਆਂ। ਹੋ ਸਕਦਾ ਕਿਉਂਕਿ ਹਾਲੇ ਦੋ ਰੋਜ਼ਾ ਸੈਸ਼ਨ ਬਾਕੀ ਹੈ, ਸੋਮਵਾਰ ਤੇ ਮੰਗਲਵਾਰ। ਇਸ ਮਾਮਲੇ ਦੇ ਵਿੱਚ ਅਸ਼ਵਨੀ ਸ਼ਰਮਾ ਨੇ ਜਿਹੜੇ ਜਾਂ ਉਹਨਾਂ ਦੇ ਨਾਲ ਇੱਕੋ ਸਾਥੀ ਉਹਨਾਂ ਦੇ ਹੋਰ ਜਿਹੜੇ ਵਿਧਾਇਕ ਨੇ ਜੰਗੀ ਲਾਲ ਮਹਾਜਨ, ਉਹ ਦੇਖਦੇ ਆ ਦੋਵੇਂ ਵਿਧਾਇਕ, ਜੇਕਰ ਉਹਨਾਂ ਨੂੰ ਸਮਾਂ ਮਿਲਦਾ, ਸਪੀਕਰ ਕੁਲਤਾਰ ਸਿੰਘ ਸੰਧਵਾਂ ਉਹਨਾਂ ਨੂੰ ਸਮਾਂ ਦਿੰਦੇ ਨੇ, ਇਸ ਮਾਮਲੇ ਦੇ ਉੱਤੇ ਹੋ ਸਕਦਾ ਕਿ ਨਿੰਦਾ ਪ੍ਰਸਤਾਵ ਆ ਜਿਹੜਾ ਉਹ ਵੀ ਲੈ ਕੇ ਆ ਜਾਣ ਮੁੱਖ ਮੰਤਰੀ ਦੇ ਲਈ, ਬਿਆਨ ਨੂੰ ਲੈ ਕੇ ਭਾਜਪਾ ਦੇ ਜਿਹੜੇ ਵਿਧਾਇਕ ਨੇ। ਉਹ ਤਾਂ ਹੁਣ ਉਸ ਸੈਸ਼ਨ ਦੇ ਵਿੱਚ ਪਤਾ ਲੱਗਣਾ ਹੈ। ਪਰ ਫਿਲਹਾਲ ਵਿਧਾਨ ਸਭਾ ਤੋਂ ਬਾਅਦ ਪੂਰਾ ਮੋਰਚਾ ਭਾਜਪਾ ਨੇ ਸੰਭਾਲਿਆ ਹੋਇਆ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਕੀਤੀ ਟਿੱਪਣੀ ਨੂੰ ਲੈ ਕੇ ਤੇ ਦੇਸ਼ ਦੇ ਗ੍ਰਹਿ ਮੰਤਰੀ ਨੂੰ ਕੀਤੀ ਲੈ ਕੇ ਟਿੱਪਣੀ ਨੂੰ ਲੈ ਕੇ, ਚਾਹੇ ਉਹ ਮੁੱਖ ਮੰਤਰੀ bhagwant mann ਦੀਆਂ ਟਿੱਪਣੀਆਂ ਹੋਣ ਜਾਂ ਹੁਣ ਬਾਕੀ ਲੀਡਰ ਆ ਜਿਹੜੇ ਡਿਫੈਂਡ ਕਰ ਰਹੇ ਆ, ਉਹ ਕਹਿੰਦੇ ਆ ਕਿ ਸਾਰੇ ਮਿਲੇ ਹੋਏ ਨੇ, ਨਿੱਕੇ ਨਿੱਕੇ ਬਿਆਨਾਂ ਨੂੰ ਹੁਣ ਵੱਡੇ ਕਰਕੇ ਪੇਸ਼ ਕੀਤਾ ਜਾ ਰਿਹਾ, ਪਰ ਇਹਦੇ ਵਿੱਚ ਝੂਠ ਕੀ ਹੈ, ਜੋ ਹੈ ਉਹੀ ਅਸੀਂ ਦੱਸਿਆ। ਇਸ ਤਰ੍ਹਾਂ ਦੇ ਬਿਆਨਾਂ ਨੂੰ ਲੈ ਕੇ ਜਿਹੜੀ ਸਿਆਸਤ ਹੋ ਰਹੀ ਹੈ, ਪਰ ਇਹਨਾਂ ਦੋਵਾਂ ਮੁੱਦਿਆਂ ਦੇ ਉੱਤੇ, ਚਾਹੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਦੇ ਬਾਰੇ ਟਿੱਪ ਕੀਤੀ ਗਈ ਟਿੱਪਣੀ ਹੋਵੇ ਮੁੱਖ ਮੰਤਰੀ ਦੀ, ਉਸ ਨੂੰ ਲੈ ਕੇ ਜਾਂ ਪ੍ਰਤਾਪ ਸਿੰਘ ਬਾਜਵਾ ਦੀ ਦਿੱਤੀ ਗਈ ਸ਼ਿਕਾਇਤ ਦੇ ਉੱਤੇ ਪਰਚਾ ਹੋਇਆ। ਫਿਲਹਾਲ ਬਿਆਨਬਾਜ਼ੀ, ਉਧਰੋਂ ਕਾਂਗਰਸ ਤੇ aam aadmi party ਦਾ ਪੇਚਾ ਉਸ ਮਾਮਲੇ ਦੇ ਵਿੱਚ, ਉਧਰੋਂ ਭਾਜਪਾ ਤੇ aam aadmi party ਦਾ ਪੇਚਾ ਮੁੱਖ ਮੰਤਰੀ ਦੇ ਬਿਆਨਾਂ ਨੂੰ ਲੈ ਕੇ। ਪਰ ਇਹਨਾਂ ਬਿਆਨਾਂ ਨੂੰ ਲੈ ਕੇ ਜਿਹੜੀ ਇਹ ਖੂਬ ਸਿਆਸਤ ਹੋ ਰਹੀ ਹੈ ਨਾ, ਪੀਕ ਦੇ ਉੱਤੇ ਜਾ ਰਹੀ ਹੈ। ਪੰਜਾਬ ਦਾ ਇੱਥੇ ਭਲਾ ਕਿੱਥੇ ਹੋ ਰਿਹਾ, ਪੰਜਾਬ ਦੇ ਲੋਕਾਂ ਦਾ ਭਲਾ ਕਿੱਥੇ ਹੋ ਰਿਹਾ? ਜਿਹੜੀ ਪਾਲਿਸੀ ਬਣਨੀ ਚਾਹੀਦੀ ਹੈ ਉਸ ਨੂੰ ਲੈ ਕੇ ਗੱਲ ਹੋਣੀ ਚਾਹੀਦੀ ਹੈ। ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਕਿੰਨਾ ਕਾਮਯਾਬ ਹੋਇਆ ਕਿੰਨਾ ਨਹੀਂ ਹੋਇਆ, ਉਸ ਦੇ ਉੱਤੇ ਵਿਰੋਧੀ ਧਿਰਾਂ ਨੂੰ ਸਵਾਲ ਕਰਨੇ ਚਾਹੀਦੇ ਹੈ।
ਜੇ ਨਸ਼ੇ ਤਸਕਰਾਂ ਨੂੰ ਨੱਥ ਪਈ ਹੈ ਕਿ ਨਹੀਂ ਪਈ, ਉਸ ਦੇ ਉੱਤੇ ਸਵਾਲ ਹੋਣੇ ਚਾਹੀਦੇ ਹੈ। ਜਾਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਆਈ ਹੈ, ਉਹ ਖਤਰਨਾਕ ਕਿਵੇਂ ਹੈ ਜਾਂ ਨਹੀਂ ਹੈ ਖਤਰਨਾਕ, ਇਸ ਦੇ ਬਾਰੇ ਗੱਲ ਹੋਣੀ ਚਾਹੀਦੀ ਹੈ, ਬਜਾਏ ਕਿ ਹੋਰ ਮੁੱਦਿਆਂ ਦੇ ਉੱਤੇ ਧਿਆਨ ਭਟਕਾ ਦਿੱਤਾ ਜਾਵੇ। ਇਸ ਤਰ੍ਹਾਂ ਦੇ ਬਿਆਨਾਂ ਦੇ ਨਾਲ ਦੋ ਦਿਨ ਤਿੰਨ ਦਿਨ ਚਰਚਾ ਬਹੁਤ ਜ਼ਿਆਦਾ ਹੁੰਦੀ ਹੈ, ਪਰ ਇਸ ਦੇ ਵਿੱਚੋਂ ਆਊਟਪੁੱਟ ਪੰਜਾਬ ਦੇ ਲੋਕਾਂ ਦੇ ਭਲਾਈ ਦੇ ਲਈ ਨਹੀਂ ਨਿਕਲਦੀ। ਇਸੇ ਕਰਕੇ ਦੇਖਦੇ ਹਾਂ, ਚਾਹੇ ਲੀਗਲ ਨੋਟਿਸ ਦਿੱਲੀ ਤੋਂ ਭੇਜੇ ਜਾ ਰਹੇ aam aadmi party ਦੇ ਮੰਤਰੀਆਂ ਨੂੰ ਤੇ ਚਾਹੇ ਇੱਥੋਂ ਬਿਆਨਬਾਜ਼ੀ ਹੋ ਰਹੀ ਹੈ, ਨਿਕਲਣਾ ਇਹਦੇ ਵਿੱਚੋਂ ਕੁਝ ਵੀ ਨਹੀਂ। ਪਰ ਹਾਂ, ਇੰਨਾ ਜ਼ਰੂਰ ਹੈ ਕਿ ਸਿਆਸਤ ਕਰਨ ਦਾ ਇੱਕ ਦੂਜੇ ਦੀਆਂ ਪਾਰਟੀਆਂ ਨੂੰ, ਲੀਡਰਸ਼ਿਪ ਨੂੰ ਮੌਕਾ ਜ਼ਰੂਰ ਮਿਲਿਆ ਹੋਇਆ ਇੱਕ ਦੂਜੇ ਦੇ ਖਿਲਾਫ ਭੜਾਸ ਕੱਢਣ ਦਾ।
ਜੀ, ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਦੇ ਵਿੱਚ ਅਸੀਂ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ ਹੈ। ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।